ਨਹੀਂ ਆਉਂਦੀ ਤਾਂ ਕੀ ਕਰਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਚੰਗਾ ਹਾਲ ਚਾਲ ਤੁਸੀਂ?
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਲ ਚਾਲ ਪੁੱਛੋ ਸਾਰਿਆਂ ਦਾ।
ਸਾਰਿਆਂ ਦਾ ਹਾਲ ਚਾਲ ਦੱਸੋ, ਕੀ ਹਾਲ?
ਠੀਕ ਠਾਕ ਹੋ ਕੇ?
ਠੀਕ ਠਾਕ ਹੋ?
ਹਾਂਜੀ, ਇੱਕ ਮਿੰਟ ਰੁਕੋ ਜੀ। ਇਹ ਪੱਖੀ ਝੱਲਣੀ ਜ਼ਰੂਰੀ ਆ?
ਮੱਖੀਆਂ ਨਹੀਂ ਜੀਣ ਦਿੰਦੀਆਂ ਮੱਖੀਆਂ। ਮੱਖੀ
ਮੱਖੀਆਂ ਤੇਰੇ ਤੇਰੇ ਵਿੱਚ ਪਿਆਰ ਤੇ ਹੈ ਨਹੀਂ, ਪਿਆਰ ਕੜੱਤਣ ਹੀ ਆ। ਤੇ ਮੱਖੀਆਂ ਨੇ ਤੇਰੇ ਕੋਲ ਕਿੱਦਾਂ ਆਉਂਦੀਆਂ ਮੱਖੀਆਂ?
ਪਤਾ ਨਹੀਂ ਕੀ ਗੱਲ ਆ।
ਹੈਂ?
ਪਤਾ ਨਹੀਂ ਕੀ ਗੱਲ ਆ।
ਮੈਨੂੰ ਜਵਾਬ ਚਾਹੀਦਾ ਇਸ ਗੱਲ ਦਾ। ਪਿਆਰ ਮੁਹੱਬਤ ਨਾਲ ਤੂੰ ਬੋਲਣਾ ਕਿਸੇ ਨਾਲ ਨਹੀਂ ਬੀਬੀ।
ਨਾ।
ਹੈਂ?
ਹਾਂ। ਕੀ ਕਿੱਦਾਂ ਬੋਲਾਂ?
ਹਲ
ਪਿਆਰ ਮੁਹੱਬਤ ਨਾਲ ਕਿੱਦਾਂ ਬੋਲਾਂ?
ਕਿੱਦਾਂ ਬੋਲੀਦਾ ਪਿਆਰ ਮੁਹੱਬਤ ਨਾਲ?
ਕਿੱਦਾਂ ਬੋਲੀਦਾ? ਮੈਂ ਕੋਈ ਗਾਲ ਕੱਢੀ ਕਿਸੇ ਨੂੰ, ਕੋਈ ਮਾੜਾ ਕਿਹਾ?
ਚੱਜ ਨਾਲ ਤਾਂ ਬੋਲਦੀ ਏ।
ਕਿੱਦਾਂ ਬੋਲਣਾ?
ਸਭ ਤੋਂ ਪਹਿਲਾਂ ਤਾਂ ਮੇਰੀ ਕਦਰ ਨਹੀਂ ਕਰਦੀ।
ਨਹੀਂ, ਕਿੱਦਾਂ ਬੋਲਣਾ?
ਮੇਰੀ ਕਦਰ ਤੈਨੂੰ ਕਰਨੀ ਆਉਂਦੀ?
ਕਿੱਦਾਂ ਤੇਰੀ ਕਦਰ?
ਪੋਤੇ ਦੀ ਕਿੱਦਾਂ ਕਦਰ ਕਰੀਦੀ ਆ?
ਕਿੱਦਾਂ ਕਰਾਂ ਤੇਰੀ ਕਦਰ? ਕਿੱਦਾਂ ਕਰਾਂ ਤੈਨੂੰ ਕਦੀ ਤੈਨੂੰ ਕਦੀ ਜਾਂ ਮਾੜਾ ਜਾਂ ਚੰਗਾ ਜਾਂ ਗਾਲ ਜਾਂ ਕੋਈ ਉੱਪਰ ਕਦੀ ਕਦੀ।
ਪੋਤੇ ਨੂੰ ਆਉਂਦੇ ਜਾਂਦੇ ਸਲੂਟ ਮਾਰਿਆ। ਮਾੜਾ ਚੰਗਾ ਤੇ ਬੀਬੀ ਤੂੰ ਮੈਨੂੰ ਉੱਦਾਂ ਵੀ ਨਹੀਂ ਕਹਿ ਸਕਦੀ, ਨਾ ਮੈਂ ਕਹਿਣ ਦੇਣਾ।
ਨਹੀਂ, ਮੈਂ ਕਹਿਣਾ ਹੋਵੇ ਤਾਂ ਕਹਿ ਸਕਦੀ ਹਾਂ, ਇਹੋ ਜਿਹੀ ਗੱਲ ਨਹੀਂ ਕੋਈ।
ਇਹ ਨਹੀਂ ਇਹ ਇਹ ਕੋਈ ਇਹ ਨਹੀਂ ਹੈਗਾ ਕਿ ਮੈਂ ਕੋਈ ਲੱਲੂ ਪੰਜੂ ਤੁਰਿਆ ਫਿਰਦਾ ਕਿ ਮੈਨੂੰ ਕੋਈ ਜਿਹੜਾ ਮਰਜ਼ੀ ਗਾਲਾਂ ਕੱਢ।
ਇੱਦਾਂ ਦੀ ਤਾਂ ਮੈਂ ਵੀ ਹੈ ਨਹੀਂ ਗੀ, ਇੱਦਾਂ ਦੀ ਮੈਂ ਵੀ ਹੈ ਨਹੀਂ ਗੀ।
ਮੇਰੀ ਗੱਲ ਸੁਣੋ, ਉਂਗਲ ਥੱਲੇ
ਮੈਂ ਉਂਗਲ ਤਾਂ ਰਹਿਣੀ ਆ, ਇੱਦਾਂ ਹੀ ਰਹਿਣੀ ਤਾਂ, ਇਹ ਨਹੀਂ ਹੋ ਸਕਦੀ ਥਾਂ।
ਕਿੱਦਾਂ ਤਾਂ ਰਹਿਣੀ ਆ? ਇੱਥੇ ਪੱਕਾ ਹੀ ਮਤਲਬ ਮੰਜਾ ਮੱਲਿਆ ਕਿ ਮੈਂ ਇੱਥੇ ਬਹਿਣਾ ਵਿਹੜੇ 'ਚ,
ਨਹੀਂ, ਇਹ ਇਹ ਉੱਦਾਂ ਫਿਰ ਨਹੀਂ, ਪੱਖਾ ਇਹ ਝੱਲ ਨਹੀਂ ਹੁੰਦਾ, ਠੰਡ ਲੱਗਦੀ ਆ, ਕੀ ਕਰਾਂ?
ਝੱਲ ਨਹੀਂ ਹੁੰਦਾ।
ਆਹੋ।
ਉੱਦਾਂ ਤੂੰ ਲੜਨ ਲਈ ਸਾਰਿਆਂ ਨਾਲ ਤਿਆਰ ਨਹੀਂ, ਪੱਖਾ ਨਹੀਂ ਤੇਥੋਂ ਝੱਲਿਆ ਜਾਂਦਾ।
ਮੈਂ ਨਹੀਂ ਮੈਂ ਨਹੀਂ ਕਿਹਦੇ ਲੜਦੀ ਹਰਾਮਜ਼ਾਦਾ? ਹਾਂ, ਫਿਰ ਉਹ ਗੱਲ ਛਿੱਤਰ ਖਾਣੇ ਮੇਰੇ ਕੋਲ। ਹੈਂ?
ਛਿੱਤਰ ਛਿੱਤਰ ਬੀਬੀ, ਮੈਂ ਇੱਜ਼ਤਦਾਰ ਬੰਦਾ ਹਾਂ, ਛਿੱਤਰ ਖਾਣ ਲਈ ਨਹੀਂ ਮੈਂ ਬੈਠਾ।
ਨਹੀਂ, ਤੇ ਕਿਹਦੇ ਨਾਲ ਲੜਦੀ ਹਾਂ ਮੈਂ, ਦੱਸ ਜਾਂ ਤਾਂ।
ਗਲੀ ਗਲੀ ਦੇ ਸਾਰੇ ਕਹਿੰਦੇ ਕਿ ਤੁਹਾਡੀ ਬੁੱਢੀ ਬੜੀ ਕਪੱਤੀ ਆ।
ਹੋਰ ਬੜੀ ਕਵਤੀ ਕਿਹੜਾ ਕਹਿੰਦਾ ਕੰਜਰ, ਮੈਨੂੰ ਦੱਸ, ਮੇਰੇ ਮੂੰਹ ਤੇ ਲਿਆ ਹੋਇਆ ਨੂੰ।
ਮੂੰਹ ਤੋਂ ਤੈਨੂੰ ਕਿਹੜਾ ਕਵੇ, ਡਰਦੇ ਤੇਰੇ ਕੋਲ ਸਾਰੇ।
ਐਵੇਂ ਕਹਿੰਦੇ ਆ ਸਾਰੇ, ਮੈਨੂੰ ਕੋਈ ਨਹੀਂ ਕਹਿੰਦਾ, ਮੈਨੂੰ ਕੋਈ ਮੈਨੂੰ ਕਹਿ ਮੈਨੂੰ ਕੋਈ ਕਹਿ ਨਹੀਂ ਸਕਦਾ ਨਾ ਮੈਂ ਕੰਜਰ ਹੈ ਨਹੀਂ।
ਜਿਹੜਾ ਕੋਈ ਤੈਨੂੰ ਮਿਲ ਕੇ ਜਾਵੇ ਉਹਦੀ ਪਿੱਠ ਪਿੱਛੇ ਚੁਗਲੀ। ਕਿਉਂ? ਮੈਂ ਉਹੀ ਗੱਲ ਕਹਿ ਨਹੀਂ ਨਾ ਸਕਦਾ, ਡਰਦੇ ਆ।
ਆਹ ਡਰਦੇ ਆ, ਫਿਰ ਡਰ ਕਾਹਦਾ ਆ?
ਹੈਂ?
ਡਰ ਕਾਹਦਾ ਆ?
ਤੇਰਾ ਡਰ ਆ ਤੂੰ।
ਐਵੇਂ ਬਕਵਾਸ ਕਰਦਾ ਰਹਿੰਦਾ ਬਿਨਾਂ ਹੀ ਮਤਲਬ ਤੋਂ।
ਇਹ ਮੇਰੇ ਹਿਸਾਬ ਨਾਲ ਗੱਲ ਕਰਿਓ ਪਲੀਜ਼, ਮੇਰੇ ਨਾਲ ਹਿਸਾਬ ਨਾਲ ਬੋਲਿਓ।
ਹਿਸਾਬ ਨਾਲ ਕੀ ਕਰ ਰਹੀ ਹੈ? ਦਫਾ ਹੋ ਜਾ ਕੇ, ਇਹਨਾਂ ਨਾਲ ਗੱਲ ਕਰ ਕੋਈ, ਮੈਂ ਨਹੀਂ ਕਰਨੀ ਕੋਈ ਗੱਲ ਕੋਈ।
ਕਿਉਂ ਨਹੀਂ ਕਰਨੀ?
ਨਹੀਂ ਕਰਨੀ ਮੈਂ।
ਮੈਂ ਕਰਾਉਣੀ ਆ, ਮੇਰਾ ਨਹੀਂ ਦਿਲ ਲੱਗਦਾ।
ਮੈਂ ਨਹੀਂ ਕਰਨੀ। ਤੂੰ ਤੇਰਾ ਰੋਹਬ ਆ ਮੈਨੂੰ।
ਬਾਬਿਆਂ ਨੇ ਜਾਣਾ ਆ ਪਹਾੜਾਂ ਵੱਲ, ਦਸ ਪੰਦਰਾਂ ਹਜ਼ਾਰ ਦੀ ਸੇਵਾ ਕਰ ਬਾਬਿਆਂ ਦੀ।
ਵੇਖ ਬਾਬੇ ਸਾਹ ਲੈਂਦੇ, ਤੇਰਾ ਬੂਥਾ ਕਿਹੜੀ ਚਲੋ ਸਭ ਬਾਬਿਆਂ ਵਾਲਾ।
ਬਾਬਿਆਂ ਦੇ ਬੂ- ਬਾਬਿਆਂ ਦੇ ਵੀ ਬੂਥੇ ਹੁੰਦੇ ਆ ਕੋਈ? ਆ ਦੇਖ ਮੇਰਾ ਬੂਥਾ ਕਿੰਨਾ ਕਿੰਨਾ ਸੋਹਣਾ ਮੇਰਾ ਬੂਥਾ ਦੇਖ, ਚੰਨ ਵਰਗਾ ਮੇਰਾ ਮੂੰਹ ਆ।
ਬੜਾ ਸੋਹਣਾ ਮੂੰਹ।
ਮੈਂ ਜਦੋਂ
ਤੇਰਾ ਚੰਨ ਤੇਰੇ ਲੈ ਲੈ ਕੇ ਕਦੇ ਮੂੰਹ ਨਾ ਖਾਲੀ ਕਰ ਦਿੱਤਾ ਹੋਏ ਕਦੇ।
ਪੰਜ ਪ੍ਰਪੋਜ਼ ਆਏ ਅੱਜ ਮੈਨੂੰ ਕੁੜੀਆਂ ਦੇ ਕਿ ਸਾਡੇ ਨਾਲ ਗੱਲ ਕਰ ਲਓ, ਸਾਡੇ ਨਾਲ ਗੱਲ ਕਰ ਲਓ।
ਕਰ ਲੈ ਫੇਰ।
ਨਹੀਂ ਕਰੀ, ਮੇਰੀ ਮਰਜ਼ੀ ਆ।
ਉਹ ਤੇਰੀ ਮਰਜ਼ੀ ਤੇ ਸਾਨੂੰ ਕੀ ਫਿਕਰ, ਸਾਨੂੰ ਕੀ ਦੱਸਦਾ ਹੋਵੇ?
ਆਪਣੇ ਹੁਸਨ ਦਾ ਮੁੱਲ ਪਾਉਣਾ ਮੈਂ।
ਨਹੀਂ ਨਹੀਂ, ਸਾਨੂੰ ਕੀ ਦੱਸਦਾ?
ਤੈਨੂੰ ਦੱਸਣਾ ਮੈਂ, ਤੈਨੂੰ ਕੀ ਦੱਸਣਾ ਤੈਨੂੰ, ਤੂੰ ਸੜਦੀ, ਤੂੰ ਸੜਦੀ ਆ ਮੇਰੇ ਤੋਂ।
ਤਾਂ ਤੂੰ ਤੈਨੂੰ ਗੱਲ ਨਹੀਂ ਚੱਜ ਦੀ ਹੁੰਦੀ, ਸੜਨਾ ਹੀ ਹੈ ਫੇਰ। ਗੱਲਾਂ ਪੁੱਠੀਆਂ ਕਰਦਾ ਤੂੰ।
ਨਹੀਂ, ਤੂੰ ਆਪਣੇ ਆਪਣੇ ਆਪ ਨੂੰ ਪ੍ਰੀਟੀ ਜੰਟਾ ਸਮਝਦੀ ਆ?
ਆਹੋ।
ਹੈਂ?
ਆਹੋ।
ਕੀ ਆਹੋ?
ਆਹੋ, ਕੀ ਸਮਝਦੀ? ਜਿੱਦਾਂ ਤੂੰ ਕਹਿੰਦਾ ਏਦਾਂ ਸਮਝਦੀ ਮੈਂ।
ਇਹ ਭਰਾਵਾਂ ਤੇਰਿਆਂ ਨੇ ਥੋੜਾ ਜਿਹਾ ਕੱਸ ਕੇ ਰੱਖਿਆ ਹੁੰਦਾ ਨਾ ਤੈਨੂੰ, ਤੇ ਅੱਜ ਇੰਨੀ ਆਕੜ ਨਾ ਹੁੰਦੀ।
ਉਹ ਬੱਲੇ ਬੱਲੇ ਭਰਾਵਾਂ ਦੇ, ਸਾਡਾ ਸਾਡਾ ਮੋਹ ਤੇ ਜਿੰਨਾ ਭਰਾਵਾਂ ਭਰਾਵਾਂ ਦਾ ਕਿਸੇ ਦਾ ਹੈ ਨਹੀਂ ਦੁਨੀਆ ਤੇ, ਇਹ ਦੁਨੀਆ ਤੇ ਹੈ ਨਹੀਂ।
ਮੈਨੂੰ ਤਾਂ ਨਹੀਂ ਲੱਗਦਾ ਤੇਰਾ ਕੋਈ ਮੋਹ ਤੇ। ਬਾਕੀ ਭੈਣਾਂ ਦਾ ਜ਼ਰੂਰ ਕਰਦੇ ਹੋਣਗੇ, ਤੇਰਾ ਮੋਹ ਨਹੀਂ ਹੋਊਗਾ ਉਹਨਾਂ ਨੂੰ।
ਮੈਂ ਕਿਹਾ ਮੇਰਾ ਮੋਹ ਮੋਹ ਬਹੁਤ ਸੀ ਮੇਰੇ, ਜੇ ਮੋਹ ਹੈ ਤਾਂ ਨੱਠੇ ਹੁੰਦੇ ਨੇ ਮੇਰੇ ਕੋਲ। ਲੈ,
ਨੱਠੇ ਚਲੋ ਹੁਣ ਬਜ਼ੁਰਗ ਹੈਗੀ ਆ, ਉਹ ਕਹਿੰਦੇ ਮਿਲ ਲਈਏ ਵੀ ਮਿਲ ਲਈਏ।
ਕੋਈ ਨਹੀਂ ਮਿਲਦਾ, ਕਿੰਨੇ ਕੁ ਮਿਲਦੇ ਸਾਰੇ।
ਕਿੰਨੇ ਭਰਾ ਤੇਰੇ ਆਉਂਦਾ ਕੋਈ ਮਿਲਣ? ਇੱਕ ਹੈਗਾ ਹੀ ਆ ਹੁਣ ਆਉਂਦਾ?
ਭਰਾ ਹੁਣ ਹੈ ਹੀ ਨਹੀਂ ਤਾਂ ਆਉਣਾ ਕਹਿਣਾ।
ਇੱਕ ਭਰਾ ਤਾਂ ਹੈਗਾ ਹੀ ਆ।
ਉਹ ਵਿਚਾਰਾ ਹੈਗਾ, ਉਹ ਵੀ ਬਿਮਾਰ ਆ ਮੇਰੇ ਵਾਂਗੂ। ਮੈਂ ਹੁਣ ਮੈਂ ਕਿਤੇ ਜਾ ਸਕਦੀ ਹਾਂ? ਮੈਂ ਜਾਣਾ ਚਾਹਵੇ ਤਾਂ ਜਾ ਸਕਦੀ?
ਜਾ ਸਾਨੂੰ ਆਰਡਰ ਮਾਰਦੀ ਗੱਡੀ ਤੇ ਉੱਧਰ ਲੈ ਜੀਦਾ ਉੱਧਰ, ਹੋਰ ਹੁਣ ਕਿੱਥੇ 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 ਖੜੀਏ?
ਨਹੀਂ, ਗੱਡੀ ਗੱਡੀਆਂ ਕਿਤੇ ਲਾਂਭਾ ਆਉਂਦੀਆਂ, ਮੰਗ ਕੇ ਆਉਂਦੀਆਂ ਗੱਡੀਆਂ ਘਰ ਦੀਆਂ।
ਆਪ ਆਪਣੀਆਂ ਕਮਾਈ, ਸਾਡੀਆਂ ਆਪਣੀਆਂ ਕਮਾਈ ਦੀਆਂ ਆ।
ਤੇਰੀਆਂ ਕਮਾਈ ਬਹੁਤ ਕਮਾਈ ਕਰਦਾ ਤੂੰ, ਤੇਰਾ ਲੇਖਾ ਕਮਾਈ ਦਾ, ਫਿਰ ਕੀ ਕਮਾਈ ਕਰਦਾ ਇਹ?
ਤੈਨੂੰ ਮੇਰੀ ਕਦੀ ਕਮਾਈ ਨਹੀਂ ਲੱਭੀ।
ਲੱਭੀ ਹੈ ਤੇਰੀ ਕਮਾਈ ਮੈਨੂੰ। ਕਮਾਈ ਇਹਦੀ ਰੱਖੀ ਸਭ ਮੇਰੇ ਕਮਾਈ।
ਹੂੰ।
ਹੈ ਕਾਕੇ, ਜਿਹੜਾ ਕਾਗਜ਼ ਲਿੱਤਾ ਹੈ, ਲਿਖ ਕੇ ਦਿੱਤਾ, ਉਹਦੇ 'ਚ ਉਹਦੇ 'ਚ ਲਿਖੀ ਨਾ ਪੈਨਸ਼ਨ ਆ ਗਈ ਹੈ ਦਸ ਦਸ ਆ ਗਈ।
ਹਾਂਜੀ। ਹਾਂਜੀ। ਆ ਗਈ ਆ।
ਜਿਹੜੀਆਂ ਦੂਜੀਆਂ ਆਉਣੀਆਂ ਉਹ ਨਹੀਂ ਹਜੇ ਆਈਆਂ।
ਤੇ ਕੋਈ ਗੱਲ ਨਹੀਂ, ਤੁਹਾਡੀ ਵੀ ਆ ਜੂਗੀ ਕੱਲ ਨੂੰ।
ਆਹ।
ਹੋਰ ਕੋ ਹੁਕਮ?
ਨਹੀਂ ਨਹੀਂ, ਜਿਹੜੀ ਹੁਣ ਸਾਡੀ ਰਹਿੰਦੀ ਸੀ ਨਾ, ਉਹ ਆ ਗਈ ਆ ਕਹਿੰਦਾ।
ਹਾਂਜੀ। ਬਸ ਫਿਰ ਤੁਹਾਡੀ ਸਵੇਰੇ ਲਿਆਵਾਂਗੇ।
ਆ ਲੈ ਆਵੀਂ, ਹਾਂ ਲੈ ਆਵੀਂ।
ਹੋਰ?
ਤੇ ਦੂਜੀ ਦੂਜੀਆਂ ਜਿਹੜੀਆਂ ਆਉਣੀਆਂ ਉਹ ਮੁੜ ਕੇ ਹੁਣ ਆਉਣੀਆਂ, ਉਹ ਨਹੀਂ ਅਜੇ ਆਈਆਂ, ਉਹ ਨਹੀਂ ਅਜੇ ਆਈਆਂ।
ਠੀਕ ਆ। ਠੀਕ ਆ।
ਹਾਂ, ਚਲੋ ਕੋਈ ਗੱਲ ਨਹੀਂ।
ਹੋ ਹੋਰ ਕੋਈ ਸੇਵਾ?
ਸੇਵਾ ਸੇਵਾ ਇੰਨੀ ਬੜੀ ਆ,
ਨਹੀਂ ਤਾਂ
ਜਿੰਨੀ ਕੁ ਹੋ ਗਈ ਉਨੀ ਬੜੀ ਫਿਰ।
ਇੰਨੀ
ਤਾਂ ਕਿਹੜਾ ਤੂੰ ਖੁਸ਼ ਹੋ ਜਾਣਾ, ਜਿੰਨੇ ਮੈਂ ਮਰਜ਼ੀ ਕੋ ਕਰ ਲਾਂ ਤੇਰੇ ਲਈ।
ਤਾਂ ਤੁਸੀਂ ਲੈ ਲੈਣੇ, ਮੈਂ ਕਿੱਥੇ ਨੂੰ ਲੈ ਜਾਣੇ ਆ?
ਬਹੁਤ
ਉਹ ਉਹ
ਇਹ ਇਹਨੂੰ ਘੱਟ ਦਿੱਤੇ ਜਿਹੜਾ ਦੇਖਦਾ।
ਉਹਨੂੰ ਜਾਣ ਲੱਗੇ,
ਝੂਠਾ ਨਹੀਂ ਬੀਬੀ ਕਹੀਦਾ ਹੁੰਦਾ, ਮੈਂ ਤੇ ਤੇਰੇ ਤੋਂ ਰੁਪਈਆ ਵੀ ਨਹੀਂ ਕਦੀ ਲਿਆ।
ਉਹਨੂੰ ਜਾਣ ਲੱਗਿਆ ਦੇਤੇ ਨਾ।
ਝੂਠ ਝੂਠ, ਨਿਰਾ ਹੀ ਝੂਠ।
ਉਹਨੂੰ ਫਿਰ ਉਹ ਉਹਦੇ ਕੋਲ ਕਹਿੰਦਾ ਸੀ ਵੀ ਮੈਨੂੰ ਖਰਚਣ ਲਈ ਇੱਥੇ ਚਾਹੀਦੇ, ਇੱਥੇ ਰਹੇ ਨਾ ਉਹ।
ਆਹੋ ਆਹੋ, ਕਹਿੰਦਾ ਚਲ ਕੋਈ ਗੱਲ ਨਹੀਂ।
ਉਹਨੂੰ ਮੈਂ ਦੇ ਦੇਣਾ, ਦੇ ਦੇਣੇ ਤੈਨੂੰ, ਮੈਂ ਮੈਂ ਤੈਨੂੰ ਕਹਿੰਦਾ ਸੀ ਮੈਂ ਦੇ ਦਿਆਂਗਾ।
ਰੋਜ਼ ਰਾਤ ਨੂੰ ਮੈਨੂੰ ਕਹਿੰਦੀ ਰਹਿਨੀ ਤੂੰ ਪੈਸੇ ਲੈ ਕੇ ਦੇ ਮੈਨੂੰ।
ਅੱਛਾ, ਝੂਠ ਲਓ, ਝੂਠ ਆ ਬੋਲਦਾ ਨਾ ਮੇਰਾ ਲਾਉਂਦਾ ਵੀ ਝੂਠੀ ਆ ਇਹ। ਇੰਨਾ ਇਹ ਝੂਠ ਬੋਲਦਾ, ਇੰਨਾ ਝੂਠ ਬੋਲਦਾ, ਜਿੰਨਾ ਝੂਠ ਨਹੀਂ ਕੋਈ ਬੋਲਦਾ।
ਮੈਂ ਕਦੀ ਝੂਠ ਨਹੀਂ ਬੋਲ ਸਕਦਾ। ਤੂੰ ਰਾਤ ਨੂੰ ਰੋਜ਼ ਕਹਿੰਦੀ ਨਹੀਂ ਕਿ ਮੈਨੂੰ ਪੈਸੇ ਲੈ ਕੇ ਦੇ ਆਪਣੇ ਬ੍ਰੇਕ ਪੇ ਕੋਲੋਂ ਪੰਜ ਹਜ਼ਾਰ ਰੁਪਈਆ।
ਨਾ ਆ ਵੇਖ ਲੈ, ਸਹੁੰ ਖਾ ਲੈ।
ਸਹੁੰ ਲੱਗੇ।
ਵੇ ਤੇਰਾ
ਬਸ।
ਕਹਿ ਬੀਬੀ ਕਿਹਦੀ?
ਦੇਖ ਲੈ।
ਬੀਬੀ ਸਹੁੰ ਲੱਗੇ।
ਹੈਂ?
ਦੇਖ ਲੈ, ਅੱਜ ਨਹੀਂ ਨਾ ਦਿੱਤਾ, ਅੱਜ ਓਦਾਂ ਹੀ ਲੈ ਆਂਦਾ ਨਾ ਪੰਜ ਸੌ ਪੰਜ।
ਇੱਕ ਹੋਰ ਆ ਗਈ ਆ।
ਸੱਚ ਦੇ ਪੰਜ ਸੌ ਚੱਲ।
ਉਹ ਉਹ ਜਿਹੜੀ ਉਹ ਜਿਹੜੀ ਉਹ ਜਿਹੜੀ ਹੁਣ ਮਿਲਣੀ ਉਹ ਕਿਉਂ ਦੇਵਾਂ ਮੈਂ?
ਹੁਣ ਬਣਦਾ, ਹੁਣ ਕੱਢ ਪੰਜ ਸੌ, ਕੱਢ ਪੰਜ ਸੌ ਪਹਿਲਾਂ। ਚੱਲ ਗੱਡੀ ਤੇਲ ਪਾਉਣਾ ਆ।
ਤੈਂ ਤੇਰੇ ਵੀ ਹੈਂ?
ਨਹੀਂ ਨਹੀਂ, ਉਹ ਹੁਣ ਆਣੀ, ਇੱਕ ਹੋਰ ਆ ਰਹੀ ਕੱਲ, ਅੱਜ
ਹਾਂ,
ਆਹੋ, ਉਹ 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 ਫਿਰ ਪਿਛਲੀ
ਆਈ ਆ ਹੁਣ।
ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਗਿਆ,
ਉਹ ਮਾਰਚ ਮਾਰਚ ਉਹ ਮਾਰਚ ਮਹੀਨੇ ਦੀ ਆਈ ਆ, ਅਪ੍ਰੈਲ ਦੀ ਆਉਣੀ ਹੁਣ ਗਾਂ।
ਆਹੋ ਆਹੋ, ਹੁਣ ਆਉਣੀ ਆ।
ਗੱਡੀ 'ਚ ਬਿਠਾ ਕੇ ਲੈ ਕੇ ਗਿਆ, ਤੇਲ ਫੂਕਿਆ, ਪੰਜ ਸੌ
ਫਿਰ ਜਾਣਾ ਨਹੀਂ, ਜਾ
ਇਹ ਤੁਹਾਨੂੰ ਗੱਲ ਸੁਣ, ਤੁਹਾਨੂੰ ਤਨਖਾਹ ਥੋੜਾ
ਰੁਪਇਆ ਦੇ ਦੇ ਫਿਰ।
ਜਾਣਾ ਨਹੀਂ।
ਮਿਲਦੀ ਆ, ਤਾਂ ਸਰਕਾਰ ਦੀ ਮਰਜ਼ੀ ਹੈ, ਪਾ ਦਿੰਦੇ ਆ, ਨਹੀਂ ਪਾਉਣ ਮਰਜ਼ੀ ਉਹਨਾਂ ਦੀ।
ਹੁਣ ਰੌਲਾ ਕਦੋਂ ਦਾ ਹੀ ਹੈ, ਪੱਚੀ ਸੌ ਮਿਲਣਗੇ ਤੇ।
ਅਹ ਨਹੀਂ, ਉਹ ਸਰਕਾਰ ਦੇ ਪੈਰ ਆਪਣੇ ਲੱਗਣ ਦੇ, ਸਾਨੂੰ ਪਤਾ ਨਹੀਂ ਕਿੰਨਾ ਲੱਖਾਂ ਰੁਪਇਆ ਸਾਡਾ ਰਹਿੰਦਾ ਦੇਣ ਵਾਲਾ, ਨਹੀਂ ਦਿੱਤਾ ਸਰਕਾਰ ਨੇ ਅਜੇ ਤੱਕ।
ਆਹ ਕਿੰਨਾ ਉਹ ਤਾਂ ਗੱਲ ਹੈ। ਆ ਜਿਹੜਾ ਭਗਵਾਨ ਮਾਨ ਤਾਂ ਜਿਹਨੂੰ ਕਹਿੰਦੇ,
ਆ ਭਗਵਾਨ ਮੰਤ।
ਜੱਟ ਹੈ ਭਲਵਾਨ ਮੰਤਰੀ, ਜੱਟ ਜੱਟ ਆ, ਮਾਨ ਗੋਤ ਉਹਨਾਂ ਦੀ, ਜੱਟ ਆ।
ਇਹ ਇਹਨੇ ਕੀ ਸਵਾਰਿਆ, ਕੀ ਸਵਾਰਿਆ ਇਹਨੇ, ਕੀ ਕੀਤਾ? ਮਾਨ ਹੈ, ਮਾਨ ਹੈ, ਫਿਰ ਮਾਨ ਤਾਂ ਜੱਟ ਹੈ। ਆ ਜਿਹੜਾ ਟੀਨ ਵਾਲੇ।
ਆਹੋ।
ਉਹ ਲਓ ਜੀ, ਜਸਮਨ ਹੁਣੀ ਅੱਜ ਆਏ ਬੁਲਟ ਤੇ। ਕਾਤੇ ਆਏ?
ਬੋਲਟ।
ਏ ਇਹ ਬੇਬੀ ਗਰਲ ਲੈ ਪਧਾਰ ਚੁੱਕੇ ਨੇ ਬੀਬੀ ਜੀ। ਹਾਂਜੀ, ਮਿਲ ਗਏ ਜਸਮਨ ਹੁਣੀ ਕਿ ਨਹੀਂ ਅਜੇ?
ਮੈਂ ਅੱਗੇ ਜੀ, ਮੈਂ ਅੱਗੇ।
ਪਾਈ ਜੱਫੀ ਜਨਾਬਾਂ ਨੇ?
ਹੋਰ ਪਾਈ ਪਾਈ।
ਤੈਨੂੰ ਜੱਫੀ ਕਿਉਂ ਪਾਈ?
ਕਿਉਂ ਪਾਈ?
ਤੈਨੂੰ ਨਹੀਂ ਮਿਲੂ ਕਰੂਗਾ ਆਣ ਕੇ ਅੱਜ ਤੋਂ ਬਾਅਦ।
ਅੱਛਾ, ਤੇਰੇ ਤੇਰੇ ਕਹੇ ਥੋੜਾ ਮੈਂ ਤੇਰੇ ਕਹੇ ਨੀ ਲੱਗ ਸਕਦਾ।
ਆਹੋ, ਸਿੱਧੀ ਮੇਰੇ ਕਹੇ ਲੱਗਣਾ ਆ। ਮੈਂ ਨਾ ਬੀਬੀ ਨੂੰ ਕੋਈ ਮੱਥਾ ਮੁੱਥਾ ਨਹੀਂ ਟੇਕਣਾ, ਇਹ ਬੀਬੀ ਹੈਗੀ ਹੈ ਚੁਗਲਖੋਰ।
ਹਾਂ, ਠੀਕ ਹੈ, ਕੋਈ ਗੱਲ ਕੋਈ ਗੱਲ ਨਹੀਂ।
ਕੀ ਹੂੰ ਕੀ ਕੀ ਹੂੰ? ਜਸਮਨ, ਬੀਬੀ ਨੂੰ ਪਾਓ ਜੱਫੀ।
ਆ
ਆਹੋ ਓਹੋ, ਕਹਾ ਅੱਜ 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 ਕਾਹਦੇ ਤੇ ਆਇਆ ਜਸਮਨ?
ਭੰਗੜਾ ਪਾ ਲੈ।
ਮੋਟਰਸਾਈਕਲ ਤੇ।
ਕਿਹੜੇ ਮੋਟਰਸਾਈਕਲ ਤੇ?
ਜਿਹੜੀ ਬੁਲਟ ਤੇ।
ਬੁਲਟ ਤੇ। ਓ ਵੈਰੀ ਗੁੱਡ, ਵਧੀਆ।
ਹਾਂ,
ਮਜ਼ਾ ਆਇਆ ਜਸਮਨ?
ਕੀ?
ਟ੍ਰੇਨ ਦੇਖੀ ਤੇ
ਜਸਮਨ, ਮਜ਼ਾ ਆਇਆ ਅੱਜ?
ਅੱਜ ਅੱਜ ਮੈਂ ਪੜੋ ਤੇ ਆਇਆ ਸੀ।
ਅੱਜ ਨਹੀਂ ਨਾ ਦੇਖੀ, ਅੱਜ ਪੁਲ ਵੱਲ ਦੀ ਆਇਆ।
ਅੱਜ ਨਹੀਂ ਦੇਖੀ ਅੱਛਾ,
ਆ ਹਾਂ, ਅੱਜ ਨਹੀਂ ਦੇਖੀ।
ਕਿਆ ਅੱਜ ਫੇਰ ਮੋਟਰਸਾਈਕਲ ਤੇ ਸੀਗੇ ਨਾ।
ਚੱਲ ਚੰਗਾ ਸਮਾਂ ਚੰਗਾ, ਪੁਲਿਸ ਵਾਲੀ ਚੰਗਾ ਸਮਾਂ ਤੇ, ਪੁਲਿਸ ਵਾਲੀ ਚੰਗਾ ਸਮਾਂ ਤੇ।
ਹੋਰ ਕੀ।
ਉੱਥੇ
ਚਲੋ ਚਲੋ, ਭੁੜਕ ਗਿਆ।
ਓਕੇ ਜਸਮਨ, ਲਓ ਜਸਮਨ ਹੁਣੀ ਮੌਜਾਂ ਲੈ ਰਹੇ ਆ ਹੁਣ।
ਚੜ ਗਿਆ ਮਸਾ ਕੱਟ।
ਖਾਂਸੀ ਹੁੰਦੀ, ਖਾਂਸੀ ਹੁੰਦੀ ਆ।
ਉਹ ਤੂੰ ਲੱਗ ਪਿਆ ਕੈਰਮ ਬੋਰਡ ਖੇਡਣ? ਤੈਨੂੰ ਖੇਡਣਾ ਆਉਂਦਾ ਹੈਗਾ?
ਹਾਂ।
ਚਲੋ ਲਓ ਜੀ, ਖੇਡੋ।
ਹੈਂ? ਲਓ ਜੀ, ਆਉਂਦਾ ਹੀ ਆਪਣੇ ਚੌਂਕੜੀ ਮਾਰ ਕੇ ਆਸਣ ਲਾ ਲਿਆ ਆ,
ਉਹ ਬੱਲਾ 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 ਸੋਹਣਾ।
ਓਏ, ਆ ਗਿਆ।
ਖੇਡਣਾ ਕੱਖ ਨਹੀਂ ਆਉਂਦਾ, ਬਸ ਉਦਾਂ ਹੀ ਬਸ ਨਾ।
ਪਾਤੀ ਪਾ ਦੋ ਪਾਤੀਆਂ, ਦੋ ਦੋ ਪਾਤੀਆਂ ਇਕੱਠੀਆਂ।
ਓਹੋ
ਉਹ ਉਹ ਵੀ ਪਿਆ।
ਹੂੰ, ਓਹੋ, ਤਿੰਨ ਓਏ।
ਜਸਮਨ, ਬਾਏ ਬਾਏ ਤੇ ਕਰ ਦੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਦਾ ਬੁਲਾ ਦੋ।
ਸਤਿ ਸ਼੍ਰੀ ਅਕਾਲ।
ਬੋਲੋ ਨਾ ਸਾਰਾ ਹੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਪੁੱਛੋ, ਚਲੋ ਕਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਕੀ ਆ ਚੱਲ ਅਣਾ ਅਸੀਂ ਪਿੰਡ ਆਏ ਹਾਂ।
ਹਾਂ,
ਅੱਜ ਪੋਲੋ ਦੀ ਜਸਮਨ ਲਾਹੌਰ ਨੂੰ ਜਸਨ ਤੇ ਪਿੰਡ ਆਇਆ ਏ।
ਓਕੇ, ਅੱਗੇ।
ਨਹੀਂ, ਉਹ ਉਹ ਮੈਂ ਕੈਰਮ ਬੋਰਡ ਖੇਡਣੀ ਹੈ।
ਚਲੋ ਚਲੋ।
ਇਹ ਓ
ਓ
ਸਾਰੀਆਂ ਲੈ ਗਿਆ ਯਾਰ ਤੂੰ।
ਹੈਂ, ਇਹ ਕਿਹੜਾ ਤਰੀਕਾ ਹੋਇਆ ਖੇਡ?
ਉਹ ਦੇ,
ਉਹ ਫੇਲ ਲੈ ਗਿਆ। ਜਸਮਨ ਜਿੱਤ ਗਿਆ ਓਏ, ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ।
ਮੇਰੀ ਵਾਰੀ ਨਹੀਂ ਆਉਣ ਦੇਣੀ ਇਹਨੇ।
ਇਹ ਜਸਨ ਫੇਰ ਪਾਉਣੀ ਹੈ ਧੱਕੇ ਨਾਲ ਹੀ।
ਉਹ ਦੇ,
ਓਹੋ, ਨਹੀਂ ਪਿਆ ਯਾਰ, ਫੇਰ ਪੈ
ਪੈ ਗਿਆ, ਪੈ ਗਿਆ।
ਪੈ ਗਈ, ਪੈ ਗਈ, ਪੈ ਗਈ।
ਗਿਆ। ਅੱਛਾ, ਫੇਰ ਪੈ ਗਿਆ।
ਚੱਲ ਹੁਣ ਮੇਰੀ ਵਾਰੀ ਆਈ।
ਜਸਨ ਤੂੰ ਬੜਾ ਚਲਾਕ ਆ।
ਚੱਲ ਸਾਰੀਆਂ ਇੱਧਰ ਲਿਆਂਦੀਆਂ ਨੇ।
ਚ- ਚਲੋ ਜਸਨ, ਇੱਧਰ ਨੂੰ, ਇੱਧਰ ਨੂੰ ਪਾ ਦੋ, ਇੱਧਰ ਆ ਅੜੇ, ਇੱਧਰ ਨੂੰ।
ਨਹੀਂ, ਉਹ ਉਹ ਲੈ,
ਇਹ ਨਹੀਂ ਜਸਨ, ਇੱਧਰ ਨੂੰ, ਇ- ਇੱਧਰ ਨੂੰ, ਹਾਂ ਇੱਧਰ ਨੂੰ ਮਾਰੋ।
ਇੱਧਰ ਨੂੰ।
ਇਹ ਓਹੋ ਯਾ ਯਾਰ, ਕੀ ਕੀਤਾ ਤੈਨੂੰ ਇੰਨਾ ਵੀ ਨਹੀਂ। ਓ ਫੋਲ ਫੋਲ ਫੋਲ, ਜਸਨ ਫੋਲ ਹੋ ਗਏ ਪਾਪਾ।
ਉਹ ਲੈ, ਰਲਾ ਹੋ ਗਿਆ। ਚੱਲ
ਇਹ ਓਹੋ, ਨਹੀਂ ਗੱਲ ਬਣੀ ਯਾਰ।
ਹਮ,
ਮੇਰੀ ਵਾਰੀ ਆ ਹੁਣ।
ਇਹ ਦਾਦਾ ਪੋਤਾ ਲੱਗੇ ਆ ਖੇਡਣ।
ਚੱਲ
ਬਸ ਉਦਾਂ ਹੀ ਇਹਨੂੰ ਖੇਡਣਾ ਖੁੱਡਣਾ ਹੈ ਨਹੀਂ ਆਉਂਦਾ, ਉਦਾਂ ਹੀ ਲੱਗਾ ਆ। ਤੇ ਉਹ ਜਸਵੰਤ ਚ- ਇੱਧਰ ਪਾਓ, ਇੱਧਰ, ਇੱਧਰ, ਹਾਂ ਆਹ ਵਾਲਾ, ਹਾਂ।
ਚੱਲ ਲੈ,
ਇਹ ਹੋਣਾ ਬਿੰਕ ਬਿੰਕ ਬਿੰਕ।
ਹਾਂ ਚੱਲ, ਹਾਂ ਇਹ
ਆ ਆ ਕਿੰਨੇ ਦੀ?
ਇਹ ਇਹ ਪੰਜਾਹ, ਪੰਜਾਹ ਦੀ, ਪੰਜਾਹ ਦੀ।
ਪੰਜਾਹ ਦੀ।
ਚਲੋ ਇਹ ਪਾਓ।
ਏ
ਇਹ ਓ
ਚੱਲ, ਇਹ ਦੋ ਲੈ ਗਿਆ।
ਓ ਦੋਨੋਂ ਪੈ ਗਈਆਂ, ਦੋਨੋਂ ਜਿੱਤ ਗਿਆ। ਹੈਲੋ, ਓ ਬੱਲੇ ਜਸਮਨ ਦੇ। Jasman congratulations,
Daddy,
ਮੈਨੂੰ ਇੱਕ ਵੀ ਨਹੀਂ ਆਈ, ਦੇਖ ਲਾ।
Jasman congrats,
daddy, five high
ਹੈਂ
high five.
five.
ਹੂੰ ਹੈਂ ਹੈਂ
ਏਦਾਂ ਨਹੀਂ, ਏਦਾਂ ਹਾਈ ਫਾਈਵ, ਹਾਈ ਫਾਈਵ।
ਇਹ ਇਹ ਆ ਲੋ ਜੀ।
ਏਦਾਂ ਨਹੀਂ, ਏਦਾਂ।
ਹੂੰ, ਚਲੋ ਜੀ, ਖੇਡ।
ਲੈ ਬਈ ਜਸਮਨ ਨੇ ਆਉਂਦੇ ਰੌਣਕਾਂ ਲਾਤੀਆਂ ਬਈ।
ਹੁਣ ਕਿਹਦੀ?
ਇਹ ਪੈ- ਹਾਂਜੀ,
ਸਤਿ ਸ਼੍ਰੀ ਅਕਾਲ ਅੱਬਾ। ਮੈਂ ਕਿਹਾ ਮੈਂ ਕੈਰਮ ਬੋਰਡ ਖੇਡਦਾ ਪਿਆ ਮੈਂ।
ਚੱਲ
ਪਹਿਲਾਂ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ। ਚੱਲ ਅ- ਪੂਰਾ ਬੋਲੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂ ਅੱਗੇ।
ਹਾਂਜੀ।
ਹਾਂ, ਤੁਸੀਂ ਠੀਕ ਹੋ ਸਾਰੇ?
ਓ ਹਾਂਜੀ।
ਅੱਗੇ ਬੋਲੋ, ਸਾਰਾ ਬੋਲੋ।
ਅੱਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਤੁਸੀਂ ਠੀਕ ਹੋ? ਅੱਜ ਅਸੀਂ ਆ ਗਏ ਆ ਪਿੰਡ, ਇਦਾਂ ਬੋਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੁਣ ਅਸੀਂ ਆ ਗਏ ਹਾਂ ਪਿੰਡ। ਜਸ਼ਨ ਡੈਡੀ ਦਾ ਕੈਰਮ ਬੋਰਡ ਖੇਡਦਾ ਪਿਆ।
ਹਾਂ।
ਮੈਂ ਕਿਹਾ ਅਹ, ਮੈਂ ਉਹ ਡੈਡੀ ਵੀ ਖੇਡਦਾ ਪਿਆ ਜਿਸ ਦੇ ਬਹੁਤ ਖਰਾਬ ਹੈ।
ਓ ਤੇਰੀ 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 ਤੇਰੀ।
ਮੈਂ ਜਿੱਤ ਗਿਆ ਕਹਿ, ਮੈਂ ਦਸ ਮੈਂ ਜਿੱਤ ਗਿਆ।
ਜਸਮਨ ਜਿੱਤ ਗਿਆ ਡੈਡੀ ਤੋਂ। ਲ- ਲੱਗ ਪਿਆ ਬੰਦਾ ਖੇਡਣ ਤੇ ਆਪਾਂ ਰੋਟੀ ਫੁਲਕਾ ਛਕ ਲਈਏ।
ਨਹੀਂ, ਉਹ ਵੀ
ਤੇ ਬੀਬੀ ਅੰਦਰ ਪੈ ਗਈ ਆ। ਬੀਬੀ, ਓ ਮੇਰੀ ਬੀਬੀ ਆ ਗਈ ਅੱਜ ਮੇਰੀ ਘਰ ਵਾਲੀ, ਤੇ ਤੈਨੂੰ ਅੱਜ ਤਾਂ ਨਹੀਂ ਛੱਡਦੀ। ਤੂੰ ਗੱਲਾਂ ਕਰਦੀ ਪਈ ਸੀ ਨਾ ਉਹਦੀਆਂ। ਤੇ ਹਾਂ, ਅੱਜ ਮੈਂ ਕਹੂੰਗਾ ਉਹਨੂੰ, ਮੈਂ ਨਾ ਕਹਿੰਦੀ ਪਈ ਸੀਗੀ ਕਿ ਇਹ ਘਰ ਨਹੀਂ ਆਉਂਦੀ, ਦੇਖੀ ਅੱਜ ਤੇਰਾ ਤੈਨੂੰ ਦੱਸਾਂਗਾ ਤੈਨੂੰ ਮੈਂ।
ਕੋਈ ਗੱਲ ਕੋਈ ਗੱਲ ਨਹੀਂ,
ਅੱਜ ਤੂੰ ਬਚ ਜਾ ਉਹਦੇ ਕੋਲੋਂ, ਅੱਜ ਮੇਰੀ ਘਰ ਵਾਲੀ ਨੇ ਬਖਸ਼ਣਾ ਹੈ ਨਹੀਂ ਤੈਨੂੰ।
ਕੋਈ ਗੱਲ ਨਹੀਂ।
ਮੈਂ ਤੈਨੂੰ ਦੱਸਤਾ ਅੱਜ ਤੂੰ ਜਿੰਨੇ ਨਹੀਂ ਜਾਂਦਾ।
ਉਹ ਚੁੱਪ ਕਰਕੇ ਜਾਓ ਬਾਹਰ ਨੂੰ ਨਾ। ਚੱਲ।
ਮੇਰੀ ਮੈਂ ਅੱਜ ਅੱਜ ਮੈਂ ਸਿੰਗ ਫਸਾਉਣੇ ਫਸਾਉਣੇ ਅੱਜ, ਤੇ ਅੱਜ ਹਰਾਉਣਾ ਹੀ ਹਰਾਉਣਾ ਤੂੰ।
ਮਸਾਲੇ ਮਸਾਲੇ ਮੈਂ ਮੈਂ ਕਿ ਚੂੜੀਆਂ ਨੀ ਪੈਂਦੀਆਂ। ਅੱਛਾ,
ਚੂੜ ਵੀ ਚੂੜੀਆਂ ਉਹਨੇ ਆਪੇ ਹੀ ਬਣਾ ਦੇਣੀਆਂ ਤੈਨੂੰ, ਉਹ ਮੇਰੀ ਘਰ ਵਾਲੀ ਆ।
ਹਾਂ, ਨਹੀਂ, ਮੈਂ ਮੈਂ ਬੰਗਾ ਪੈਂਦੀ ਹਾਂ, ਮੇਰੇ ਮੇਰੇ ਜੀਭ ਹੈ ਨਹੀਂ।
ਕੋਈ ਗੱਲ ਨਹੀਂ, ਆ ਜਾਂਦੀ ਆ।
ਆ ਜਾ, ਆ ਜਾ, ਆ ਜਾ, ਆ ਜਾ ਜੀ, ਆ ਆ ਜਾ ਜੀ, ਸਦਕੇ ਆਏ, ਆ ਜਾ, ਆ ਜਾ, ਆ ਜਾ,
ਆ ਜਾ, ਅੱਜ ਦੇਖੀ ਮੁਕਾਬਲਾ ਆ, ਰੋਟੀ ਖਾ ਲੈਣ ਦੇ, ਅੱਜ ਮੁਕਾਬਲਾ ਹੋਊਗਾ। ਮਨਪ੍ਰੀਤ ਇੱਧਰ ਬੰਗਾਰ, ਇੱਧਰ ਬੰਗਾਰ ਤਾਂ ਹੀ ਬੀਬੀ ਨੇ ਤੈਨੂੰ ਕਹਿੰਦੀ ਆ ਜੇ ਫਿਰ ਅੱਜ, ਆ ਜੇ ਫਿਰ ਅੱਜ।
ਆ ਜਾ, ਆ ਜਾ, ਆ ਜਾ
ਮੈਂ ਕਿਹਾ ਅੱਜ ਮੇਰੀ ਘਰ ਵਾਲੀ ਦੱਸੂਗੀ ਤੈਨੂੰ ਮੈਂ ਕੀ ਚੀਜ਼ ਆ।
ਮਨਪ੍ਰੀਤ, ਆ ਜਾ, ਆ ਜਾ, ਆ ਜਾ।
ਕਿੱਦਾਂ ਪਾਠ ਸੁਣਾਉਣ ਲੱਗਾ ਆ।
ਸਿੱਧ ਪੀਰ ਤੁਧ ਨਾਥ, ਸੁਣਿਆ ਧਰਤ ਧਵਲ ਆਕਾਸ।
ਹਾਂ ਹਾਂਜੀ, ਸੁਣਿਆ ਦੀਪ ਲੋ।
ਹਾਂਜੀ
ਸੁਣਿਆ ਪੁਰੇ ਨਾ ਚੁੱਕੇ ਕਾਲ।
ਹਾਂ, ਨਾਨਕ ਭਗਤਾਂ।
ਸੁਣੋ ਵਿਕਾਸ।
ਹਾਂ, ਅੱਗੇ। ਸੁਣਿਆ ਦੁੱਖ ਪਾਪ ਕਾ।
ਸੁਣਾਓ ਸੁਣਾਓ ਪੁੱਤੋ, ਸੁਣਾਓ।
ਸੁਣਿਆ ਈਸ਼ਰ ਬਰਮਾ ਇੰਦ।
ਸੁਣਿਆ ਮੁਖ ਸਲਾਹਣ ਮੰਦ।
ਸੁਣਿਆ ਜੋਗ ਜੁਗਾਤ ਤਨ ਭੇਦ।
ਸੁਣਿਆ ਸਾਸਤ ਸਿਮਰਤ ਵੇਦ।
ਨਾਨਕ ਵਖਤ ਸਦਾ ਵਿਕਾਸ।
ਸੁਣਿਆ ਦੁੱਖ ਪਾਪ ਕਾ ਨਾਸ।
ਸੁਣਿਆ ਸਤ ਸੰਤੋਖ ਗਿਆਨ।
ਸੁਣਿਆ ਅਠਸਠ ਕਾ ਇਸ਼ਨਾਨ।
ਸੁਣਿਆ ਪਟ ਪਟ ਪਾਵੇ ਮਾਨ।
ਸੁਣਿਆ ਲਾਗੇ ਸਹਿ ਧਿਆਨ।
ਨਾਨਕ ਭਗਤਾ ਸਦਾ ਵਿਕਾਸ।
ਸੁਣਿਆ ਦੁੱਖ ਪਾਪ ਕਾ ਨਾਸ।
ਸੁਣਿਆ ਸਰਬ ਗੁਣਾ ਕੇ ਗਾ।
ਸੁਣਿਆ ਸ਼ੇਖ ਪੀਰ ਪਾਤਸ਼ਾਹ।
ਸੁਣਿਆ ਅੰਧੇ ਪਾਵੈ ਰਾਉ।
ਸੁਣਿਆ ਹਾਥ ਵੈਸਗਾ।
ਨਾਨਕ ਭਗਤਾ ਸਦਾ ਵਿਕਾਸ।
ਸੁਣਿਆ ਦੁੱਖ ਪਾਪ ਕਾ ਨਾਸ। ਮੰਨੇ ਕੀ
ਮੰਨੇ ਕੀ ਗਤ ਕਹੀ ਨਾ ਜਾਏ।
ਜੇ ਕੋ ਕਹੇ ਪਿਛੇ ਪਛਤਾਏ।
ਕਾਗਦ ਗੱਲਾਂ ਨਿਕਲਹਾਰ।
ਮੰਨੇ ਕਾ ਬਹਿ ਕਰਨ ਵਿਚਾਰ।
ਐਸਾ ਨਾਮ ਨਿਰੰਜਣ।
ਹੋਏ।
ਜੇ ਕੋ ਮਨ ਜਾਣੈ ਮਨ ਕੋਏ।
ਭਗਤੀ ਦੇ ਵਿੱਚ ਪੂਰਾ ਲੀਨ ਆ ਹਲੇ, ਇਹਨੇ ਪਾਠ ਸੁਣਾਉਣਾ ਹੁੰਦਾ ਡੈਡੀ ਨੂੰ ਜਪਜੀ ਸਾਹਿਬ ਦਾ, ਤੇ ਕਰ ਹੀ ਲੈਂਦਾ, ਮਤਲਬ ਟੋਟਲੀ ਮਤਲਬ ਪੂਰਾ ਕਰ ਲੈਂਦਾ ਆ। ਕਿਤੇ ਭੁੱਲ ਜੇ ਤਾਂ ਗੱਲ ਵੱਖਰੀ ਹੈ, ਪਰ ਕਰ ਹੀ ਲੈਂਦਾ ਆ। ਤੇ ਹੁਣ ਲੱਗਾ ਆ ਕਰ ਲੈਣ ਤੋਂ, ਖੇਡ ਲੈਣ ਦਾ ਹੁਣ ਡੈਡੀ ਨਾਲ। ਚਲੋ ਕੀ ਹਾਲ ਚਾਲ ਨੇ ਸਾਬੀ ਜੀ? ਗੁੱਡ ਮਾਰਨਿੰਗ ਕਹਿ ਦੋ। ਬੰਦੇ ਸਾਡੇ ਆ ਗਏ ਆ ਜਿਮ ਫਿਰ ਸਵੇਰੇ।
ਮੇਰੇ ਬੈਗ ਦੀ ਬਣਾਈ।
ਅੱਜ ਜਿਮ ਆ ਕੇ ਸ਼ੁਰੂਆਤ ਕੀਤੀ ਹੈ ਵਲੌਗ ਦੀ। ਹੈਂ ਹਾਂ, ਤੇਰੇ ਵਲੌਗ ਦੀ ਸਾਰੇ ਸਰੀਰ ਤੇ ਤੇ ਤੇਰੇ ਵਾਲ ਆ, ਤੇ ਤੇਰੇ ਮੈਂ ਬੈਕ ਦੀ ਕੀ ਬਣਾਵਾਂ?
ਬੈਗ ਵੇਖ ਲੈ।
ਸਾਲੇ ਨੇ ਜਿੱਦਾਂ ਬਰਸੀਨ ਬੀਜਿਆ ਹੁੰਦਾ ਨਾ ਪਿੱਛੇ,
ਤੇਰੇ ਵਰਗੇ ਇਹ ਜਦੋਂ ਆਪਾਂ ਛੋਟੇ ਹੁੰਦੇ ਨੇ, ਇਹੋ ਜਿਹਾ ਕਿਤੇ ਨਾਲ ਉਦੋਂ ਹੁੰਦਾ ਨਾ ਕਿਤੇ, ਇਹਨੇ ਦੋ ਚਾਰ ਵਾਲਾਂ ਵੱਟੇ ਵਾਲੇ ਵੇਲੇ ਕਰ ਲਏ
ਵਾਲਾਂ ਬੱਟੇ ਗਿੱਲਾਂ ਵੀ।
ਕਿੱਲਾ।
ਸਾਡੀ ਬਈ ਆ ਲੰਮੇ ਤੇ ਛੜਕਾਉਣ ਲੱਗੇ ਆ ਪਾਣੀ, ਤੇ ਘੱਟਾ ਜਿਹਾ ਬੜਾ ਉੱਡਦਾ ਆ। ਇਹ ਪਾਤੀ ਆ ਡਸਟ ਜੀ ਰੋਡ ਦੇ ਉੱਤੇ, ਤੇ ਕੰਮ ਬੜਾ ਖਰਾਬ ਆ ਗਰਮੀਆਂ 'ਚ। ਹਾਂਜੀ, ਕੀ ਕਹਿੰਨੀ ਬਈ ਬੀਬੀ?
ਮੈਂ ਨਹੀਂ ਕਿਹਾ।
ਤੇ ਕਹਿ ਕੇ ਦੇਖ ਲਾ ਫੇ, ਕਹਿਣ ਮੈਂ ਦੇਣਾ ਵੀ ਨਹੀਂ ਆ, ਠੀਕ ਆ?
ਮੈਂ ਨਹੀਂ ਕਿਹਾ। ਮੈਂ ਨਹੀਂ ਕਿਹਾ।
ਮੈਂ ਇਸ ਘਰ ਵਿੱਚ ਨਹੀਂ ਤੇਰੀ ਚੱਲਣ ਦੇਣਾ।
ਦਫਾ ਹੋ ਜਾ,
ਦਾ ਦੁਬਾਰਾ ਨਾ ਕਹੀਂ ਦਫਾ ਹੋ, ਦੁਬਾਰਾ ਆਹ ਗੱਲ ਨਾ ਕਮੀ ਮੈਨੂੰ।
ਦਫਾ ਹੋ, ਦਫਾ ਹੋ,
ਹੁਣ ਕਹਿ ਦੁਬਾਰਾ, ਕਹਿ ਫੇ।
ਦਫਾ ਹੋ, ਦਫਾ ਹੋ।
ਕਹਿਣਾ ਕਹਿਣਾ ਮੈਂ ਤੇਰਾ ਡਰ ਪਿਆ, ਚੱਲ।
ਠਹਿਰ ਜਾ ਜਰਾ। ਮੇਰੀ ਗੱਲ ਸੁਣ, ਮੈਂ ਤੇਰੀਆਂ ਸਾਈਡਾਂ ਲਵਾਂ ਤੇ ਤੂੰ ਮੈਨੂੰ ਦਫਾ ਹੋ ਕਵੇਂ।
ਤੇਰੀ ਗੱਲ ਸੁਣ ਲੈ। ਆ ਆ ਦੇ, ਆ ਦੇਖ ਲੈ।
ਤੇਰੀ ਕੋਈ ਮੇਰੇ ਤੋਂ ਬਗੈਰ ਇੱਜ਼ਤ ਨਹੀਂ ਕਰਦਾ ਤੇ ਮੇਰੇ ਬਗੈਰ ਇੱਜ਼ਤ ਕਰਨੀ ਕਿਸੇ ਨੇ ਨਹੀਂ ਤੇਰੀ।
ਮੈਂ ਮੈਂ ਕਿਹਾ ਮੇਰੀ ਇੱਜ਼ਤ ਬਹੁਤ ਹੈ, ਕੰਮ ਕਰ ਜਾ ਕੇ ਆਪਣਾ।
ਇੱਜ਼ਤ ਬਹੁਤ ਆ। ਪੁੱਤ ਤੇਰਾ ਤੈਨੂੰ ਘਰੋਂ ਕੱਢਣ ਨੂੰ ਫਿਰਦਾ, ਇੱਕ ਮੇਰੇ ਕਰਕੇ ਉਹਨੇ।
ਐ ਐ ਮੇਰੇ ਪੁੱਤ ਨੂੰ ਕਹਿ ਨਾ ਲੈ ਕੇ ਦੱਸਿਆ ਤੈਨੂੰ ਘਰੋਂ ਕੱਢਣਾ, ਮੈਂ ਪੁੱਤ ਨੂੰ ਨਾ ਕੱਢ ਕੇ ਛੱਡਾਂ ਤਾਂ ਮੈਨੂੰ ਕੀ ਕਹਿਣਾ।
ਤੇ ਤੂੰ ਕਿਸੇ ਤੋਂ ਨਹੀਂ ਡਰਦੀ ਬੀਬੀ?
ਨਹੀਂ, ਮੈਂ ਨੀ ਡਰਦੀ ਕਿਸੇ ਤੋਂ। ਜਾ ਕਹਾਂ ਉਧਰ ਦਵਾ ਹੋ ਜਾ ਕੇ।
ਮੈਨੂੰ ਮੈਂ ਕਿਹਾ ਚੱਜ ਨਾਲ ਬੋਲ, ਮੈਂ ਦੱਸਤਾ ਹੀ।
ਮੈਂ ਏਦਾਂ ਹੀ ਬੋਲਣਾ।
ਆ ਗਿਆ ਮੈਂ ਪਾਣੀ ਛਿੜਕਾ ਕੇ ਆ ਗਿਆ, ਮੈਂ ਆ ਗਿਆ।
ਆ ਜਾ, ਜਾ ਛੱਡ ਜਾ ਜਾ ਜਾ।
ਜਾਈ ਨਾ ਕਿਸੇ ਪਾਸੇ, ਜਾਈ ਨਾ ਹੁਣ ਕਿਸੇ ਪਾਸੇ।
ਮੈਂ ਕਿੱਥੇ ਜਾਣਾ ਵਾ? ਮੈਂ ਕਿੱਥੇ ਜਾਣਾ?
ਚੱਲ ਕੋਈ ਨਹੀਂ, ਜਾਈ ਨਾ ਫੇ।
ਨਹੀਂ ਜਾਂਦੀ, ਜਾ ਮੈਂ।
ਅੱਜ ਅੱਜ ਫੇ ਅੱਜ ਫੇ ਮੈਦਾਨ ਦੇ ਵਿੱਚ ਇੱਕ ਹੀ ਨਿਤਰੂਗਾ।
ਆਹੋ, ਸਿੰਘਾਂ ਦੇ ਇਹ ਕੁੰਡੀਆਂ ਦੇ ਸਿੰਗ ਫਸ ਗਏ, ਕਿਹੜੀ ਨਿਤਰੂ ਬੜੇ ਨੇ ਖਾਣੀ।
ਆ ਗਿਆ ਫਿਰ, ਜਿਹੜੇ ਸ਼ੇਰ ਜਾਣਦੀ ਆ, ਸ਼ੇਰ ਬੋਲਦੀ ਆ, ਤੇਰੇ ਮੈਂ ਸ਼ੇਰ ਕੱਢਦਾ ਆ। ਤੂੰ ਜ਼ਿਆਦਾ ਹੀ ਐਕਟਰ ਨਹੀਂ ਬਣ ਗਈ ਕੁਛ।
ਕੋਈ ਗੱਲ ਨੀ। ਆ ਜਾ, ਆ ਜਾ, ਤੂੰ ਆ ਜਾ, ਆ ਜਾ।
ਆ ਗਿਆ ਫੇ ਮੈਂ ਆ ਗਿਆ, ਜਾਈ ਨਾ ਅੰਦਰ ਨੂੰ।
ਮੈਨੂੰ ਤੇਰਾ ਡਰ ਪਿਆ।
ਉੱਪਰ ਨਾ ਕੋਠੇ ਤੇ ਨਾ ਭੱਜੀ ਅੱਜ ਫੇ,
ਉੱਥੇ ਜਾਣਾ ਮੈਂ।
ਤੂੰ ਜਾ ਕੇ ਦੱਸੀ ਅੱਜ।
ਮੈਂ ਡਰਾਉਣ ਵਾਲਾ ਘਰ, ਮੈਨੂੰ ਕੋਠੇ ਤੋਂ ਬਾਹਰ ਆਓ।
ਆ ਗਿਆ ਮੈਂ, ਆ ਗਿਆ। ਰੁਕ ਤੇ ਰੁਕ ਤੇ ਜਾ ਜਰਾ।
ਮੈਂ ਭਾਵੇਂ ਕੋਠੇ ਤੇ ਰਵਾਂ, ਥੱਲੇ।
ਮੈਨੂੰ ਅੱਜ ਮਾੜਾ ਜਿਹਾ ਪਾਣੀ ਛਿੜਕਾ ਲੈਂਦੇ, ਫੇਰ ਮੈਂ ਲੈਣਾ ਤੇਰੀ ਮੈਂ ਖਬਰ, ਕੋਈ ਚੱਕਰ ਨਹੀਂ ਆ। ਕਹੀਂ ਕੀ ਕਿਹਾ?
ਮੈਂ ਕਿਹੜੀ ਹਕੂਮਤ ਚ ਐ ਨਹੀਂ, ਮੈਂ ਜਿੱਥੇ ਮਰਜ਼ੀ ਰਵਾਂ, ਥੱਲੇ ਰਵਾਂ, ਉੱਤੇ ਰਵਾਂ, ਜਾ।
ਇੱਥੇ ਮੇਰਾ ਘਰ ਦੇ ਵਿੱਚ ਰਾਜ ਆ, ਠੀਕ ਆ?
ਉਹ ਤੇਰਾ ਘਰ, ਮੇਰਾ ਘਰ ਪਹਿਲਾਂ ਆ।
ਹਕੂਮਤਾਂ ਮੇਰੀਆਂ ਚੱਲਣੀਆਂ।
ਮੈਂ ਮਾਲਕ ਆ ਘਰ ਦੀ ਮਾਲਕ।
ਜਾਂ ਤੇਰੀ ਮਾਲਕੀ ਅੱਜ ਮੈਂ ਤੇਰੀ ਕੱਢ ਹੀ ਨਾ ਦਵਾਂ।
ਆ ਕੱਢ ਅੱਜ ਤੂੰ ਮਾਲਕ, ਮੈਂ ਤੇਰੀ ਕੱਢ ਕੇ ਦੱਸਾਂਗੀ, ਸੁਣਿਆ?
ਸਾਡੇ ਅੰਦਰਾਂ 'ਚ ਨਹੀਂ ਲੰਮੇ ਪੈਣਾ, ਬਾਹਰ ਪੈ ਸਕਦੀ ਆ।
ਐ ਬੱਲੇ, ਮੈਂ ਜਿਹੜੀ ਮਰਜ਼ੀ ਅੰਦਰ ਪਾਵਾਂ, ਅੰਦਰ ਮੇਰੇ ਆ ਸਾਰੇ ਘਰ ਅੰਦਰ।
ਨਾ ਨਹੀਂ, ਬਾਹਰ ਪੈਣਾ, ਅੰਦਰ ਨਹੀਂ ਪੈ ਸਕਦੀ।
ਤੂੰ ਬਣਾ ਅੰਦਰ ਤਾਂ ਫੇਰ ਜਿਹੜਾ ਤੇਰੇ ਅੰਦਰ ਪਾਵਾਂਗੀ ਨਾ, ਫਿਰ ਬਣਾਈ ਤੇ ਫੇਰ ਮੈਨੂੰ ਬਾਹਰ ਕੱਢ ਦੂੰ।
ਉਂਗਲ ਨਾ ਕਰੀ ਹੁਣ ਮੇਰੇ ਵੱਲ, ਉਂਗਲ ਨਾ ਕਰੀ, ਮੈਂ ਪਾਣੀ ਨਾਲ ਭੇਂ ਦੇਣੀ ਸਾਰੀ।
ਏਦਾਂ ਨਹੀਂ। ਆਹ ਦੇਖ ਲੈ, ਉਂਗਲ ਮੇਰੀ ਏਦਾਂ ਹੀ ਹੈ।
ਉਂਗਲ ਨਾ ਕਰੀ, ਮੈਂ ਮੈਂ ਤੋੜ ਦੇਣੀ ਉਂਗਲ।
ਇਹ ਕੋਈ ਨਹੀਂ ਤੋੜ ਸਕਦਾ ਉਂਗਲ।
ਚੱਲ ਰੁਕ, ਆ ਗਿਆ ਮੈਂ।
ਮੇਰੇ 'ਚ ਬੜੀ ਸ਼ਕਤੀ ਹੈ
ਸ਼ਕ ਸ਼ਕਤੀ ਤੇਰੀ ਕੀ ਗੱਲ, ਸ਼ਕਤੀ ਤੇਰੀ ਇਹ ਕਿੱਥੋਂ ਲਿਆਂਦੀ ਸ਼ਕਤੀ ਤੂੰ?
ਮੇਰੇ ਕੋਲ ਹੀ ਆ, ਮੇਰੇ ਕੋਲ ਹੀ ਆ।
ਹੈਂ? ਤੇਰੇ ਉਂਗਲਾਂ 'ਚ ਬੜੀਆਂ ਸ਼ਕਤੀਆਂ ਤੇਰੇ 'ਚ।
ਹਾਂ, ਏਦਾਂ ਹੀ ਆ। ਤੇਰੇ ਵਰਗੇ ਮੈਂ ਗਲੀਆਂ 'ਚ ਤੁਰੇ ਫਿਰਦੇ, ਮੈਂ ਨੀ ਡਰਦੀ ਡਰਦੀ ਕਿਸੇ ਤੋਂ।
ਕੋਈ ਨਹੀਂ, ਕੋਈ ਨਹੀਂ, ਰੁਕ ਜਾ ਦੋ ਮਿੰਟ ਮੈਨੂੰ, ਮੈਂ ਬਿਜ਼ੀ ਆ ਥੋੜਾ ਜਿਹਾ, ਮੈਂ ਬਿਜ਼ੀ ਆ ਥੋੜਾ ਜਿਹਾ, ਮੈਂ ਕਰਦਾ ਤੇਰੀ ਲੈਣਾ ਖਬਰ ਸਾਰ। ਰੁਕ ਤੇ ਜਾ ਯਾਰ ਤੂੰ। ਆ ਪਾਣੀ ਛਿੜਕਾ ਦੇਵਾਂ ਮੈਂ। ਆਓ ਲੱਗਾ ਬੁਲਟ ਸਾਬੀ ਵਾਲਾ, ਤੇ ਸਾਬੀ ਅਜੇ ਜਿੰਮ 'ਚ ਹੀ ਆ, ਤੇ ਆਪਾਂ ਆ ਗਏ ਆ ਜਿੰਮ 'ਚੋਂ ਜਲਦੀ। ਤੇ ਆਹ ਯਾਰ ਕੰਮ ਬੜਾ ਖਰਾਬ ਕਰਤਾ ਡਸਟ ਜੀ ਪਾ ਕੇ ਘਰ ਦੇ ਮੂਹਰੇ, ਇੰਨਾ ਘੱਟਾ ਉੱਡਦਾ ਆ ਕਿ ਕੀ ਦੱਸੀਏ ਤੁਹਾਨੂੰ। ਰੋਜ਼ ਪਾਣੀ ਛਿੜਕਾਉਂਦਾ ਛਿੜਕਾਉਣਾ ਪੈਂਦਾ ਤੇ ਪੰਜਾਂ ਮਿੰਟਾਂ ਦੇ ਬਾਅਦ ਫੇਰ ਸੁੱਕ ਜਾਂਦਾ ਆ। ਸੋ ਛਿੜਕਾ ਕੇ ਗੱਲਬਾਤ ਕਰਦੇ ਆ ਅਗਲੀ। ਗਿਆ ਪਾਠ ਕਰਨੇ ਜਸਮਨ ਆ ਗਿਆ ਪਾਠ ਕਰਨੇ। ਜਸਮਨ ਓਏ ਗੁਟਕਾ ਸਾਹਿਬ ਓਏ ਆਹੋਈ ਆਈ।
ਇਹਦੇ ਵਿੱਚ ਮੈਂ ਪਾਠ ਕਰ
ਹਾਂਜੀ, ਫੜ ਲਓ, ਦੋਵੇਂ ਹੱਥਾਂ ਨਾਲ ਫੜ ਲਓ। ਨਹੀਂ, ਇੱਥੋਂ ਚੱਕ ਲਓ। ਹਾਂਜੀ, ਫੜ ਲਓ, ਫੜ ਲਓ, ਫੜ ਲਓ।
ਤੇ
ਹਾਂਜੀ, ਲਓ ਜੀ। ਓ ਜਸਵੰਤ ਪਾਠ ਕਰੇਗਾ ਹੁਣ।
ਹਾਂਜੀ, ਚਲ ਪਾਪਾ, ਚੱਲ ਤੁਸੀਂ ਭੇਜੋ।
ਉਹ ਵੀ ਬਹਿ ਜਾ। ਨਿਹਾਲ ਸ਼ਲੋਕ।
ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਈ ਦਾਇਆ, ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ।
ਤਰਤ ਮਹਤ, ਖੇਲੇ ਸਗਲ ਚੰਗਿਆਈਆਂ ਬੁਰਿਆਈਆਂ ਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਲ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਨਕ ਤੇ ਮੁਖੀ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੀਬੀ ਚੜ ਜਾਂਦੀ ਆ ਟਾਈਮ ਨਾਲ ਕੋਠੇ ਤੇ। ਮੈਂ ਬਥੇਰਾ ਕਹਿੰਦਾ ਕਿ ਥੱਲੇ ਬਹਿ ਜਾ ਕਰ। ਆਓ ਪੂਜਾ ਜੀ, ਪੂਜਾ ਜੀ, ਆ ਪੂਜਾ ਜੀ ਚਾਹ ਪੀ ਲਓ, ਤੁਹਾਡੇ ਲਈ ਸਪੈਸ਼ਲ ਚਾਹ ਬਣ ਕੇ ਆਈ ਆ।
ਅੱਗੇ ਵੀ ਪੀਤੀ ਸੀ ਚਾਹ ਹਲੇ, ਇੰਨੀ ਸਾਰੀ ਪੀਤੀ ਸੀ ਉਹਨੇ ਚਾਹ।
ਤੁਹਾਡੀ ਨੂੰਹ ਨੇ ਬਣਾਈ ਹੈ ਜੀ। ਕਹਿੰਦੇ ਮੇਰੀ ਬੀਬੀ ਨੂੰ ਬਣਾ ਕੇ ਦੇ ਕੇ ਆਓ ਚਾਹ, ਮੇਰੀ ਬੀਬੀ ਨੂੰ ਸਵੇਰੇ ਚਾਹ ਨਹੀਂ ਪਸੰਦ ਆਈ। ਉਹ ਦੇ ਉਹ ਵੀ ਆ ਗਿਆ ਬੀਬੀ ਨੂੰ ਮਿਲਣ।
ਉਹ ਦੇਖ ਲਾ, ਉਹ ਦੇਖ, ਉਹ ਦੇਖ ਲਾ, ਉਹ ਦੇਖ।
ਬੀਬੀ ਥੱਲੇ ਬਹਿ ਜਾ ਕਰ, ਕੱਲੀ ਉੱਪਰ ਬੈਠੀ ਨਹੀਂ, ਸਾਰੇ ਥੱਲੇ ਆ।
ਮੈਂ ਇਹ ਕਿਹੜਾ ਮੇਰੇ ਲਾਗੇ ਆਇਆ ਹੈ?
ਲਾਗੇ ਜਾਂ ਅੰਦਰ ਬਹਿ ਹਾਂ ਤੂੰ ਥੱਲੇ।
ਨਹੀਂ, ਇਹ ਮੇਰੇ ਲਾਗੇ ਇੱਥੇ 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 ਹਵਾ ਬੜੀ ਸੋਹਣੀ ਵਗਦੀ ਆ।
ਅੱਜ ਆਇਆ ਉੱਥੇ। ਚੱਲ ਫੜ ਫੇ ਚਾਹ ਫੜ,
ਹਾਏ ਵੇ, ਛੱਡ ਛੱਡ ਕਰ
ਉਧਰੋਂ ਫੜ। ਆ ਜਾ ਫੇ ਥੱਲੇ, ਵਲੌਗ ਬਣਾਉਣਾ ਟਾਈਮ ਨਾਲ।
ਖਾ ਲਓ, ਖਾ ਲਓ।
ਤੈਨੂੰ ਚਾਹ ਲਿਆ ਕੇ ਦਵਾਂ, ਟਾਈਮ ਟੂ ਟਾਈਮ ਸਾਰਾ ਕੁਝ ਕਰਾਂ, ਤੇ ਕਦਰ ਮੇਰੀ ਕੀ ਆ ਫਿਰ?
ਹਮ। ਕੀ ਕਰਾਂ ਫਿਰ? ਮੈਂ ਤੈਨੂੰ ਕਿਹਾ ਨਾ ਲਿਆਉਂਦਾ।
ਆ- ਆਕੜ ਨਹੀਂ ਜਾਣੀ
ਆਕੜ ਨਹੀਂ ਜਾਣੀ।
ਹੈ। ਇਹ ਨਹੀਂ ਕਹਿ ਸਕਦੀ ਕਿ ਮੇਰਾ ਪੁੱਤ ਲੈ ਕੇ ਆਇਆ, ਇਹ ਤੇ ਹੈ ਹੀ ਨਹੀਂ ਨਾ।
ਉਹ ਤਾਂ ਲੈ ਕੇ ਨਹੀਂ, ਉਹ ਤਾਂ ਉਹ ਤਾਂ ਮੈਂ ਕਹਿੰਦੀ ਚੰਗਾ ਹੋ ਗਿਆ, ਲੈ ਕੇ ਆਇਆ, ਬੜਾ ਵਧੀਆ ਹੋ ਗਿਆ।
ਉਹ ਚੰਗਾ ਹੋ ਗਿਆ। ਕਦੀ ਜੇ ਦਿਲ ਕਰਦਾ ਕੋਠੇ ਤੇ ਆ ਜਾਨੀ ਆ, ਦਿਲ ਕਰਦਾ ਥੱਲੇ ਚੱਲ ਜਨੀ।
ਉਹ ਕੋਠੇ ਤਾਂ ਮੱਖੀਆਂ ਹੈ ਨਹੀਂ ਬਾਬਾ, ਥੱਲੇ ਮ- ਪੱਖੀ ਚੱਲ, ਪੱਖੀ ਚੱਲ ਚੱਲ ਬਾਂਹ ਕੱਖ ਚੱਲ।
ਇਹ ਆਪਣੀ ਮਰਜ਼ੀ ਮਰਜ਼ੀ ਕਰਦੀ ਆ। ਬੜੀ ਪੱਖੀ ਚੱਲ ਚੱਲ ਬਾਂਹ।
ਅੰਦਰ ਨਹੀਂ ਵੜਨ ਨੂੰ ਜੀ ਕਰਦਾ ਮੇਰਾ।
ਦਿਲ ਨਹੀਂ ਕਰਦਾ ਤੇਰਾ ਅੰਦਰ ਵੜਨ ਨੂੰ। ਤੇਰਾ ਜੋ ਦਿਲ ਕਰਦਾ ਤੂੰ ਉਹੀ ਕਰਨਾ ਮਤਲਬ।
ਆਹੋ, ਚੱਲ ਜਾ ਹੁਣ ਤੂੰ।
ਨਹੀਂ ਜਾਂਦਾ, ਨਹੀਂ ਜਾਂਦਾ, ਫੇਰ ਕੀ ਕਰ ਲੇਂਗੀ?
ਉਹ ਪਰਦਾ ਜਿਹਾ ਜਿਹੜਾ ਨਾ ਬੂਹੇ ਗਾੜੀ ਪਰਾਂ ਕਰ ਦੇ।
ਨਹੀਂ ਕਰਦਾ,
ਨਾ ਕਰ, ਨਹੀਂ ਕਰਨਾ।
ਨਹੀਂ ਕਰਦਾ।
ਅੱਛਾ, ਹਾਂ,
ਗਾਤਰਾ ਪਾ ਕੇ ਤੇ ਸਾਰੇ ਜਹਾਨ ਦਾ ਝੂਠ ਬੋਲਣਾ, ਇਹ ਕਿੱਥੋਂ ਕੌਣ ਸਿਖਾਉਂਦਾ ਆ?
ਝੂਠ ਤਾਂ ਤੂੰ ਬੋਲਦਾ।
ਮੈਂ ਨਹੀਂ ਬੋਲਦਾ, ਤੇਰੇ ਤੋਂ ਸਿੱਖਿਆ ਆ।
ਮੈਂ ਨਹੀਂ ਤਾਂ ਜਾਨ ਚੱਲ ਜੇ ਮੈਂ ਤਾਂ ਝੂਠ ਬੋਲ।
ਤੇਰੇ ਤੋਂ ਸਿੱਖਿਆ ਝੂਠ ਬੋਲਣਾ, ਤੇਰਾ ਪੋਤਾ ਤੇਰੇ ਕੋਲੋਂ ਸਿੱਖਿਆ ਹੈਂ।
ਹਾਂ, ਸਿੱਖਿਆ ਮੈਂ ਤੂੰ ਦੇਖ, ਮੇਰੇ ਕੋਲ ਬਹੁਤ।
ਕਹਿੰਦੇ ਸਾਡਾ ਪਾਪਾ ਸੱਚਾ ਸੀਗਾ, ਤੂੰ ਇੰਨਾ ਝੂਠ ਬੋਲਦੀ ਹੁੰਦੀ ਸੀਗੀ ਨਾ, ਮੈਨੂੰ ਵੀਹ ਜਣਿਆਂ ਤੋਂ ਪਤਾ ਲੱਗਦਾ ਇਹ ਗੱਲ।
ਕਿਹੜਾ ਤੇਰੇ ਵੀਹ ਵਾਲੇ ਤੇਰੇ ਪਿਓ ਸੀ? ਕਿਹੜੇ ਸੀ, ਦੱਸ ਮੈਨੂੰ।
ਕਹਿੰਦੇ ਆ, ਕਿਉਂ ਦੱਸਾਂ ਮੈਂ ਨਾਂ ਕਿਉਂ ਲਵਾਂ ਉਹਨਾਂ ਦੇ?
ਹੈਂ। ਦੇਖ ਲੈ ਕਿੱਦਾਂ ਮੈਨੂੰ ਗ- ਕ- ਕਿੱਦਾਂ ਮੇਰੇ ਨਾਲ ਲੜਦਾ ਹੈ।
ਜਸਮਨ, ਬੀਬੀ ਝੂਠ ਬੋਲਦੀ ਹੈ ਨਾ? ਆ ਲੈ, ਹੁਣ ਉਹਨੇ ਵੀ ਕਹਿਤਾ।
ਆਹ ਦੇਖ ਰਾਮ ਚੱਲ ਕੰਜਰ ਨਾ ਹੋਵੇ ਤਾਂ।
ਆਹ ਦੇ ਲੈ ਜਸਮਨ, ਕੰਜਰ ਕਹਿਤਾ ਤੈਨੂੰ, ਉਹ ਦੇ ਲੈ।
ਕੁਛ ਵੀ ਕਹਿੰਦੀ ਆ।
ਹੈਂ?
ਅਰੇ ਉਹ ਸਾਬੀ ਦੇ ਘਰ ਜਾਓ, ਕੱਪੜੇ ਪਹੁੰਚਾ ਦਿੰਦਾ ਮੇਰੇ।
ਨਹੀਂ, ਮੈਂ ਨਹੀਂ, ਜਿੱਦਾਂ ਅੱਗੇ ਬੋਲਦੀ ਵੀ ਉਦਾਂ ਬੋਲਣਾ। ਮੈਂ ਨਹੀਂ ਪਹੁੰਚਾਉਣੇ, ਨਹੀਂ ਪਹੁੰਚ- ਨਹੀਂ ਦੇ ਕੇ ਆਉਣੇ ਫੇ।
ਚੱਲ ਨਾ ਦੇ।
ਨਹੀਂ ਦੇ ਲੈਣ ਤੇ ਆ ਗਈ ਨਾ ਲੈਣ ਤੇ ਹੁਣ ਮਿੰਟੀ ਮੇਰੇ ਕੱਪੜੇ ਦੇ ਆ।
ਕੱਪੜੇ ਬਥੇਰੇ ਇਹਨਾਂ ਦੇ।
ਹਾਂਜੀ, ਖੁੱਲਦੀ ਨਹੀਂ ਹੈਗੀ, ਜ਼ੋਰ ਲਾਓ ਨਾ।
ਇੱਧਰ ਇਹਦੇ ਸਾਫ਼ ਕਰ।
ਰੁਕ ਜਾ। ਇਹ ਇਹ ਲੋ, ਇੱਥੇ ਕਰ ਲਓ, ਬਾਲਟੀ ਕਰ ਲਓ। ਚਲੋ ਧੋ ਲਓ ਚੰਗੀ ਤਰ੍ਹਾਂ। ਆਏ ਆਏ ਆਏ, ਚੱਲ ਚੱਲ ਫਿਰ ਆ ਜਾ, ਚੱਲੇ ਥੱਲੇ ਚੱਲੀਏ ਪੁੱਤ, ਫਿਰ ਬਾਅਦ ਚ ਆਉਨੇ ਆ।
ਥੱਲੇ ਚੱਲ ਜਾਓ ਥੱਲੇ।
ਥੱਲੇ ਚੱਲ, ਤੂੰ ਨਾ ਆਈ ਥੱਲੇ, ਅਸੀਂ ਤੇ ਚੱਲੀ ਜਾਣਾ, ਤੂੰ ਨਾ ਆਈ ਥੱਲੇ।
ਮੈਂ ਨੀ, ਉਹ ਉਹ ਪਰਦਾ ਪਰਾਂ ਨੂੰ ਕਰ ਦੇ, ਹਵਾ ਆਉਂਦੀ ਬੜੀ ਸੋਹਣੀ।
ਮਤਲਬ ਤੇਰੇ ਹੁਕਮ ਮੰਨਣ ਤੇ ਬੈਠਾ ਮੈਂ ਸਾਰੀ ਦਿਹਾੜੀ, ਤੇਰੇ ਹੁਕਮ ਹੀ ਮੰਨਣੇ ਆ, ਹੋਰ ਕੋਈ ਕੰਮ ਨਹੀਂ ਮੈਨੂੰ।
ਮੈਂ ਤਾਂ ਮੈਂ ਮੈਂ ਤੇਰੇ ਮੰਨਦੀ।
ਕਿਹੜੇ ਮੰਨਦੀ ਮੇਰੇ ਹੁਕਮ?
ਮੇਰੇ ਮੈਂ
ਕੱਲ ਪੰਜ ਸੌ ਰੁਪਇਆ ਮੰਗਿਆ ਤੇ ਗਾਲਾਂ ਕੱਢੀਆਂ ਸੌ।
ਸ਼ਾਮ ਦੇ ਲਿਆ ਨਹੀਂ ਅੱਜ ਤਾਂ, ਅੱਜ ਗਿਆ ਨਹੀਂ ਤੂੰ ਬੈਂਕ, ਤੂੰ ਗਿਆ ਨਹੀਂ, ਕਹਿੰਦਾ ਚੱਲਦਾ ਗਾ।
ਨਹੀਂ ਲਿਆ। ਚੱਲ ਜਾਂਗੇ ਤਾਂ ਕਦਰ ਪਾਉਣੀ ਮੇਰੀ।
ਨਾ ਤੇਰੀ ਕਦਰ ਪੈਂਦੀ ਨਹੀਂ ਕਰੇ ਕਿਦਾਂ, ਤੇਰੀ ਛਿੱਤਰਾਂ ਨਾਲ ਪੈਣੀ ਹੈ, ਸੁਣਿਆ?
ਆਪਣੇ ਭਰਾਵਾਂ ਕੋਲ ਚੱਲ ਜਾ ਬੀਬੀ,
ਕਿਉਂ ਜਾਵਾਂ ਭਰਾਵਾਂ ਕੋਲ ਮੈਂ ਓਏ?
ਉੱਥੇ ਰਿਹਾ ਕਰ। ਹਾਂ, ਅਸੀਂ ਨਹੀਂ ਰੱਖ ਸਕਦੇ ਤੈਨੂੰ ਬਹੁਤਾ।
ਰਾਮ ਜਿਹੜਾ ਜੁੱਤੀ ਦੇ ਲੈ ਕਿੱਦਾਂ ਦੀ ਪਈ ਹੈ। ਚੱਲ ਚੱਲ ਨਾ ਦਫਾ ਹੋ,
ਦੁਬਾਰਾ ਕਹੀਂ
ਦਫਾ ਹੋ।
ਬੀਬੀ, ਇਹ ਦੁਬਾਰਾ ਗੱਲ ਨਾ ਕਹੀਂ ਮੈਨੂੰ।
ਮੈਂ ਕਹਿਣੀ ਆ।
ਆ ਕਿਹੜਾ ਪਰਦਾ ਕਰਨਾ, ਕਿੱਧਰ ਨੂੰ ਕਰਨਾ ਦੱਸ।
ਉਹ ਜਿਹੜਾ ਬੂਹੇ ਗਾੜੀ ਹੈ ਨਾ ਉੱਪਰ ਇੱਕ ਪਾਸੇ ਤੇ ਕਰ।
ਆਜ ਕੁਛ ਨਹੀਂ ਹੋਇਆ ਪੁੱਤ, ਟਰੈਕਟਰ ਤੋਂ ਥੋੜੀ ਡਰੀਦਾ ਨਾ ਮੇਰਾ ਪੁੱਤ।
ਹਾਂ, ਦੇਖ ਕਿੱਦਾਂ ਲੜਦਾ।
ਪੁੱਤ ਟਰੈਕਟਰ ਤੇ ਜ਼ਿਮੀਂਦਾਰਾਂ ਦਾ ਕਢਾਉਣੇ ਹੁੰਦੇ ਆ।
ਇਹ ਦੱਸ, ਇਹ ਟਰੈਕਟਰ ਕਿੱਦਾਂ ਲੜਦਾ ਇਹ ਹੈ? ਆਪਣਾ ਟਰੈਕਟਰ ਹੈ, ਫੇਰ ਲੜਦਾ ਇਹ ਕਿੰਨਾ।
ਸ਼ਦਾਈ ਆ ਜਾ।
ਹਾਂ।
ਚੱਲ। ਬੀਬੀ, ਕਦੀ ਪਾਪੇ ਨੂੰ ਜਿੱਦਾਂ ਲਵ you ਕਿਹਾ ਸੀਗਾ?
ਨਹੀਂ। ਆ ਲਵ you ਕੋਈ ਜਾਣਦਾ ਨਹੀਂ ਕੌਣ ਹੁੰਦਾ ਲਵ you.
ਕੀ ਕੀ ਕਹਿੰਦੀ ਹੁੰਦੀ ਸੀ ਪਾਪੇ ਨੂੰ?
ਕੀ ਕਹਿਣਾ ਹੈਗਾ? ਹਾਂ।
ਪਾਪੇ ਨੂੰ ਕਦੀ ਜਿੱਦਾਂ ਲਾ- ਅਹ ਜਿੱਦਾਂ ਕਿਹਾ ਸੀ I miss you ਮਹਿੰਗੇ, ਮ- ਮਹਿੰਗਾ, I miss you, I miss you so much ਮਹਿੰਗਾ, ਏਦਾਂ ਕਿਹਾ ਸੀ ਕਦੀ?
ਆ ਕਿਆ ਹੈਗਾ ਇੱਥੇ?
ਕੀ ਕਹਿੰਦੀ ਹੁੰਦੀ ਸੀ?
ਮੈਂ ਕੁਛ ਨਹੀਂ ਕਹਿੰਦੀ।
ਇੱਧਰ ਦੇਖ ਕੇ ਗੱਲ ਕਰ ਮੇਰੇ ਵੱਲ। ਨਹੀਂ, ਏਦਾਂ ਨਹੀਂ ਕਦੀ ਕਹੀ ਮਹਿੰਗੇ I miss you so much?
ਆ ਚਾ ਚੋ ਚੋ ਜਾ।
Jasman, ਬੀਬੀ ਨੂੰ ਪੁੱਛ, ਐਦਾਂ ਕਿਹਾ ਸੀ ਕਦੀ ਬੀਬੀ ਆਈ ਮਹਿੰਗੇ I miss you so much?
ਚੁੱਪਾ ਚੁੱਪਾ ਆ ਸ਼ੁ ਮੈਂ ਤੇ ਖੈਰ ਮੈਂ ਬੇਟਾ।
ਬੀਬੀ, ਤੇ ਇਹ ਕਦੀ ਨਹੀਂ ਉਹਨੂੰ ਪੁੱਛਿਆ ਕਿ ਤੂੰ ਇੰਗਲਿਸ਼ ਕਦੀ ਪੁੱਛਿਆ ਇਹਨੂੰ ਵੇਅਰ are you ਮਹਿੰਗਾ?
ਇਹ ਤੇਰੀ ਮਾਂ ਹੈ ਕਿ ਇੰਗਲਿਸ਼ ਜਾਣਦਾ ਨਹੀਂ ਕੋਈ ਹੈ।
ਉਹਦਾ ਤੂੰ ਕਹਿੰਦੀ ਮੈਂ ਐਮਏ ਕੀਤੀ ਆ।
ਸਵਾਹ ਕੀਤੀ ਮੈਂ।
ਹੈਂ?
ਮੈਂ ਨਹੀਂ ਕੁਛ ਵੀ ਕੀਤਾ ਕੁੱਤਾ।
ਕੀ ਕੀਤਾ ਤੂੰ? ਗੱਲਾਂ ਹੀ ਕੀਤੀਆਂ ਲੋਕਾਂ ਦੀਆਂ।
ਆਹੋ, ਗੱਲਾਂ ਕੀਤੀਆਂ ਲੋਕਾਂ ਨੇ।
ਹੈਂ? ਉਦੋਂ ਤੈਨੂੰ ਪੜਨ ਭੇਜਦੇ ਤੂੰ ਲੁੱਕ ਜਾਂਦੀ ਹੁੰਦੀ ਸੀ। ਤੈਨੂੰ ਜੇ ਪੜਾਉਂਦੇ ਸੀਗੇ ਤੇ ਪੜ੍ਹ ਲੈਂਦੀ ਦੋ ਜਮਾਤਾਂ।
ਕੋਈ ਗੱਲ ਨਹੀਂ, ਅਸੀਂ ਪੜ੍ਹਿਆ ਨਾ ਉਹ ਚੰਗੇ ਆ।
ਕੀ ਪੜ੍ਹਿਆ ਨਾਲੋਂ ਕੀ ਚੰਗੇ ਆ?
ਤੇ ਕਿਉਂ, ਕੀ ਕਰਨਾ ਮੈਂ?
ਹੈਂ?
ਕੀ ਕਰਨਾ ਮੈਂ?
ਕਿਹੜੀ ਨੌਕਰੀ ਕੀਤੀ ਤੂੰ?
ਨੌਕਰੀ ਤਾਂ ਜ਼ਰੂਰੀ ਆ ਮੈਨੂੰ। ਕੋਈ ਗੱਲ ਨਹੀਂ, ਕਰ ਲਾਂਗੇ।
ਥੋੜਾ ਬਹੁਤਾ ਨਾ ਪੜ੍ਹਾਈ ਲਿਖਾਈ ਕਰ।
ਆਹੋ, ਕਰਾਂਗੇ।
ਤੈਨੂੰ ਐਡਮਿਸ਼ਨ ਲੈ ਦੇਵਾਂ ਕਾਲਜ 'ਚ?
ਆਹੋ।
ਹੈਂ?
ਹੋਰ।
ਕਿਹੜੇ ਕਾਲਜ 'ਚ ਲੈ ਕੇ ਦੇਵਾਂ?
ਅੰਗਰੇਜ਼ੀ 'ਚ, ਇੰਗਲਿਸ਼।
ਨਹੀਂ, ਕਾਲਜ ਕਿਹੜਾ, ਕਿਹੜੇ ਕਾਲਜ ਲੈ ਕੇ ਦੇਵਾਂ?
ਕਾਲਜਾਂ ਦਾ ਮੈਨੂੰ ਪਤਾ ਨਹੀਂ ਕਿਹੜੇ ਕਾਲਜ ਦਾ।
ਐਸਪੀਐਨ ਕਾਲਜ ਲੈ ਦੇਵਾਂ ਮੁਕੇਰੀਆਂ?
ਲੈ ਦੇ।
ਚੱਲ ਜੇ ਕਰੇਂਗੀ ਫੇ ਕਿੱਟ ਪਾ ਕੇ ਮਗਰ ਤੇ।
ਇਹ ਆਹੋ, ਮੈਂ ਮੈਨੂੰ ਮਾਰ ਕਰਨਾ ਗੱਲਾਂ, ਜ਼ਿਆਦਾ ਹੋ ਗਿਆ।
ਬੀਬੀ ਦਫਾ ਹੋਣਾ ਕਹੀਂ ਦੁਬਾਰਾ ਮੈਨੂੰ।
ਜਾ, ਦਿਮਾਗ ਨਾ ਚੱਟ ਮੇਰਾ ਤੋੜ ਖੜੋਤਾ।
ਮੈਂ ਮਹਿੰਗੇ ਨੂੰ ਦੱਸ ਦੇਣਾ ਤੇਰੇ ਵੱਲੋਂ ਫਿਰ।
ਕਿਆ ਉਹ ਕੌਣ ਹੈ? ਮੈਨੂੰ ਪੁੱਛ ਕੌਣ ਹੈ।
ਆਹੋ, ਹੁਣ ਉਹ ਕੌਣ ਹੋ ਗਿਆ?
ਕੌਣ ਹੈ, ਪੁੱਛ ਉਹ।
ਨੀ ਹੁਣ ਅਸੀਂ ਕੌਣ ਹੋ ਗਏ, ਮਹਿੰਗੇ ਨੂੰ ਯਾਦ ਨਾ ਕਰਦੀ, ਹੁਣ ਅਸੀਂ ਕੌਣ ਹੋ ਗਏ।
ਚੱਲ ਇਸੇ ਪੱਜ ਨੇ ਤੂੰ ਯਾਦ ਕਰ ਲੈਣਾ, ਉਹਦਾ ਕਹਿੰਦੇ ਨਾਂ ਲੈਣਾ ਹੈ।
ਪਹਿਲਾਂ ਮਹਿੰਗਾ ਤੇਰਾ ਘਰ ਵਾਲਾ ਸੀ, ਹੁਣ ਕਹਿੰਨੀ ਐ ਕੌਣ, ਨੀ ਬੀਬੀ ਬਦਲ ਗਈ, ਤੇਰੀ ਮਰੋੜ ਨੀ ਪੈਣੀ ਧੌਣ, ਨੀ ਬੀਬੀ ਬਦਲ ਗਈ।
ਨਹੀਂ, ਮੇਰੇ ਘਰ ਵਾਲਾ ਹੀ ਸੀਗਾ ਮੇਰੇ ਘਰ ਵਾਲਾ। ਮੇਰੇ ਤੇ ਮੇਰੇ ਤੇ ਜਾਨ ਦਿੰਦਾ ਹੁੰਦਾ ਸੀ, ਜਾਨ ਜਾਨ ਦਿੰਦਾ ਹੁੰਦਾ ਸੀ।
ਹੈਂ? ਓਏ ਅੱਜ ਕਿੱਥੋਂ ਚੇਤਾ ਆ ਗਿਆ ਜਾਨ ਦਾ? ਅੱਗੇ ਤੇ ਕਦੀ ਕਹੀ ਨਹੀਂ ਇੰਨੀ ਗੱਲ।
ਨਹੀਂ ਕਹਿੰਦੀ ਕੋਈ
ਅੱਗੇ ਕਦੀ ਕਹਿੰਦੀ ਉਹਨੇ ਫੀਮ ਖਾ ਛੱਡੀ, ਉਹਨੇ ਭੁੱਕੀ ਖਾੜੀ, ਹੁਣ ਕਹਿੰਦੀ ਮੈਨੂੰ ਜਾਨ ਦਿੰਦਾ ਸੀ।
ਕੋਈ ਗੱਲ ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਖਾਂਦਾ ਹੀ ਸੀਗਾ ਫਿਰ।
ਦਿੰਦਾ ਸੀ ਨਾ, ਤੂੰ ਤਾਂ ਨਹੀਂ ਨਾ ਦਿੰਦੀ ਸੀ। ਹਾਂ, ਤੂੰ ਤਾਂ ਨਹੀਂ ਨਾ ਦਿੱਤੀ ਉੱਤੇ ਜਾਨ, ਜੇ ਉਹ ਦਿੰਦਾ ਸੀਗਾ। ਤੂੰ ਤਾਂ ਨਹੀਂ ਕਿਸੇ ਘੜੇ ਦੀ ਢੱਕਣ, ਤੂੰ ਤਾਂ ਨਹੀਂ ਕਦੀ ਉਹਨੂੰ ਕਦੀ ਤਾਰੀਫ ਕੀਤੀ।
ਮੈਂ ਦਿੰਦੀ, ਮੈਂ ਮੈਂ ਜਾਣ ਤੋਂ ਬਗੈਰ ਹੀ ਹੋਰ ਮੈਂ ਜਾਣ ਤੋਂ ਬਗੈਰ ਤੇਰੇ ਮੇਰੇ ਮੈਨੂੰ ਵੀ ਉਹ ਤੇਰੇ ਮੇਰੇ ਤੇ ਜਾਨ ਦਿੰਦੇ, ਮੈਂ ਦਿੰਦੀ ਸੀ ਤਾਂ।
ਹੈਂ? ਕਦੀ ਕਦੀ ਕਿਹਾ ਕਿ ਭਾ ਕਦੀ ਮੈਨੂੰ ਬਲੌਗ 'ਚ ਕਿਹਾ ਹੋਏ ਜਾਂ ਕਿਹਾ ਸੀ ਵੀ ਮਹਿੰਗੇ ਨੂੰ ਮੈਂ ਬੜਾ ਪਿਆਰ ਕਰਦੀ, ਮੈਨੂੰ ਬੜੀ ਯਾਦ ਆਉਂਦੀ, ਕਦੀ ਕਹੀ?
ਬਲੋਕ ਬਲੂਕ ਨਹੀਂ ਅਸੀਂ ਜਾਣਦੇ, ਪਿਆਰ ਨੂੰ ਪਿਆਰ ਹੀ ਸੀ ਸਾਡਾ ਜਿਹੜਾ।
ਕੀ ਨਹੀਂ ਜਾਣਦੇ?
ਬਲੋਕ ਬਲੂਕ ਨਹੀਂ ਜਾਣਦੇ।
ਨਹੀਂ, ਬਲੌਗ ਨਹੀਂ ਜਾਣਦੀ, ਇੰਨਾ ਕਦੀ ਕਿਹਾ ਮੈਨੂੰ ਕਿ ਮੈਂ ਮਹਿੰਗੇ ਨੂੰ ਬੜਾ ਹੀ ਮਿਸ ਕਰਦੀ, ਮੈਂ ਬੜਾ ਹੀ ਪਿਆਰ ਕਰਦੀ ਆ?
ਆਹੋ।
ਕਿਹਾ ਕਦੀ ਮੈਨੂੰ? ਇਹੀ ਕਿਹਾ ਉਹ ਫੀਮ ਖਾਂਦਾ ਸੀ, ਉਹ ਖਾਂਦਾ ਸੀ।
ਹੁਣ ਹੁਣ ਉਹ ਹੈਗਾ ਜਿੱਥੇ ਮੈਂ ਕਹਾਂ ਉਹਨੂੰ ਹੈਂ। ਉਹ ਤਾਂ ਮੈਨੂੰ ਛੱਡ ਕੇ ਚਲੇ ਗਏ ਜਵਾਨ।
ਹੈਂ? ਤੂੰ ਤਾਂ ਨਹੀਂ ਡਰਦੀ, ਕਹਿੰਦੀ ਕਿਤੇ ਮੈਨੂੰ ਸੱਦ ਨਾ ਲਵੇ।
ਨਹੀਂ, ਜਵਾਨੀ ਬਾਰੇ ਮੈਂ ਉਧਰ ਦੇ ਉਹ ਟਰੈਕਟਰ ਉਹ ਟਰੈਕਟਰ ਖਿੱਚੇ ਹਨ।
ਜਸਮਨ ਪੁੱਤ, ਟਰੈਕਟਰ ਤੋਂ ਡਰੀ ਜਾਂਦਾ ਮੇਰਾ ਸ਼ੇਰਾ ਬੱਚਾ, ਕੀ ਗੱਲ ਆ?
ਉਹ ਟਰੈਕਟਰ ਕੀ ਹੋ ਗਿਆ?
ਟਰੈਕਟਰ ਪੁੱਤ ਉਹ ਮਿੱਟੀ ਲਾਉਂਦੇ ਪਏ ਆ ਰਾਜੇ।
ਕੌਣ?
ਆਹ ਉਹਦੇ ਟਰੈਕਟਰ ਤੋਂ ਮਿੱਟੀ ਲਾਉਂਦੇ ਪਏ ਆ, ਉਹਦੇ ਮਿੱਟੀ ਲੱਥਦੀ ਪਈ ਉਹਦੇ ਉਹਦੇ।
ਅੱਜ ਕਿਹਦੀ ਮਿੱਟੀ ਲਿਆਉਣ ਡਏ ਹੈ?
ਚਲਾਉਣਾ ਟਰੈਕਟਰ ਤੁਸੀਂ?
ਹਾਂ।
ਟਰੈਕਟਰ ਕਿਹਦਾ ਹੈ? ਅੱਛਾ।
ਚੱਲ ਚੱਲਾਂ ਫੇਰ ਮੈਂ ਹੁਣ ਥੱਲੇ, ਹੁਣ ਮੈਨੂੰ ਫੇਰ ਮਿਸ ਨਾ ਕਰੀ
ਦਫਾ ਹੋ।
ਤੇ ਫੇਰ ਮੁੜ ਕੇ ਨਾ ਕਹੀਂ ਅਮਰਤ ਆ ਜਾ।
ਮੈਂ ਨੀ ਕਹਿੰਦੀ ਕੋਈ, ਚੱਲ ਜਾ। ਆ ਗਿਆ ਦਿਮਾਗ ਮੇਰਾ ਚੱਟਣ।
ਚਾਹ ਜਦੋਂ ਲਿਆਉਣਾ ਤੇਰੇ ਲਈ ਖਾਣ ਲਈ ਲਿਆਉਣਾ, ਉਦੋਂ ਤਾਂ ਨਹੀਂ, ਉਦੋਂ
ਉਹ ਚਾਹ ਲਿਆ ਕੇ ਦਿੱਤੀ ਨਾ ਹੁਣ ਪੀਣ ਦਿੰਦਾ ਨਾ ਹੋਰ, ਤੂੰ ਖਾਈ ਜਾਂਦਾ, ਮੇਰਾ ਦਿਮਾਗ ਚੱਟ ਜਾਂਦਾ।
ਕਦੀ ਤੈਨੂੰ ਸਵੇਰੇ ਮੈਂ ਪਨੀਰ ਦਵਾਂ, ਗਿਰੀਆਂ ਦਵਾਂ ਭੇਂ ਕੇ, ਜਿੰਨੀ ਤੇਰੀ ਸੇਵਾ ਮੈਂ ਕਰਦਾ ਨਾ ਕੋਈ ਕਰ ਨਹੀਂ ਸਕਦਾ।
ਦੇਣੀਆਂ ਨਹੀਂ। ਉਹ ਕਿੱਥੋਂ ਲਿਆਉਣਾ ਗਿਰੀਆਂ ਓਏ?
ਜਿੱਥੋਂ ਮਰਜ਼ੀ ਲਿਆਉਣਾ ਮੈਂ ਤੈਨੂੰ ਦਿੰਨਾ ਨਾ।
ਹੈਂ, ਗਿਰੀਆਂ ਮੈਂ ਲਿਆ ਨਹੀਂ ਜਾ।
ਮੈਂ ਚੱਲਾਂ ਆਪਣੀ ਘਰ ਵਾਲੀ ਕੋ ਥੱਲੇ।
ਚੱਲ ਜਾ, ਦਫਾ ਹੋ ਜਾ ਕੇ।
ਆਹੋ, ਮੈਂ ਉਹਨੂੰ ਦੱਸਣਾ ਜਾ ਕੇ, ਮੈਂ ਨਾ ਇਹ ਨਹੀਂ ਕਦਰ ਕਰਦੀ, ਇਹਨੂੰ ਬਣਾ ਕੇ ਚਾਹਾਂ ਦਿੰਨੀ।
ਬੈ ਬੈਠ ਜਾ ਕੇ। ਆ ਦੇਖ ਲੈ ਕਿੱਦਾਂ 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 ਲੜਦਾ ਕਾਕੇ।
ਜਸਮਨ ਬਾਏ ਕਰਦੇ ਬੀਬੀ ਨੂੰ, ਕਹਿ ਚੱਲੇ ਆਪਾਂ।
ਆਏ ਚੱਲਨੇ ਆ।
ਉਹਦੇ ਉੱਤੇ ਸਾਹ ਚੜੇ ਟਰੈਕਟਰ।
ਆਹੋ, ਚਲੋ ਆਓ ਫੇਰ ਬੀਬੀ।
ਚੱਲੀਏ।
ਹਾਂ।
ਹਾਂ, ਥੱਲੇ ਚੱਲੀਏ। ਮਿਲਦਾ ਫੇਰ ਬੀਬੀ ਮੈਂ ਨਵੇਂ ਵਲੌਗ 'ਚ ਤੈਨੂੰ।
ਹਾਂ, ਠੀਕ ਆ।
ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਹੱਥ ਹੱਥ ਤੋਂ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਕਹਿ ਨਵੇਂ ਵਲੌਗ 'ਚ ਮਿਲਾਂਗੇ। ਬੀਬੀ, ਇੱਕ ਗੱਲ ਕਹਦੇ ਜਾਂਦਿਆਂ ਜਾਂਦਿਆਂ, ਕਹਿ ਸਬਸਕ੍ਰਾਈਬ, ਸ਼ੇਅਰ, ਕਮੈਂਟ, ਲਾਈਕ ਯਾਰ ਜ਼ਰੂਰ ਕਰਿਆ ਕਰੋ।
ਹਾਂ, ਬਣਾ ਕੇ ਜਾਂਦੇ।
ਜੇ ਇੰਨੇ ਜਣੇ ਦੇਖਦੇ ਆ, ਲਾਈਕ ਕਮੈਂਟ ਕਰ ਦਿਆ ਕਰੋ।
ਲਾਇਸਮੈਂਟ ਕਰ ਦਿਆ ਕਰੋ।
ਲਾਈਕ ਕੀ ਕਰਦਿਆ ਕਰੋ?
ਲਾਇਸਮੈਂਟ।
ਲੋ
ਕਲੋਸਮੈਂਟ।
ਦੇਖੋ ਜੀ, ਲਾਈਕ ਕਮੈਂਟ ਮੇਰਾ ਭਰਾ ਜ਼ਰੂਰ ਕਰਿਆ ਕਰੋ ਜੇ ਵੀਡੀਓ ਦੇਖਦੇ ਆ, ਸੋਹਣੀ ਲੱਗਦੀ ਹੈ ਨਾ ਬੀਬੀ ਦੀ ਆਪਾਂ ਵੀਡੀਓ ਤੁਹਾਡੇ ਕਰਕੇ ਭਾਈ ਜੀ। ਲਾਈਕ ਕਮੈਂਟ ਤੁਹਾਡਾ ਜ਼ਰੂਰ ਹੋਣਾ ਚਾਹੀਦਾ ਜੇ ਮੇਰੇ ਭਰਾ ਹੋ, ਜੇ ਮੇਰੀਆਂ ਭੈਣਾਂ ਹੋ ਤੁਸੀਂ, ਠੀਕ ਆ ਨਾ ਜੀ? ਓਕੇ ਜੀ ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਾ ਫੇ, ਮਿਲਦਾ ਤੈਨੂੰ ਫੇ ਮੈਂ।